ਜੀ, Nirpakh Post ਤੇ ਤੁਹਾਡਾ ਸਵਾਗਤ। ਕਾਂਵਾਂ ਵਾਲੇ ਪੱਤਨ ਦੇ ਜਿਹੜੇ ਹਾਲਾਤ ਆ ਫਾਜ਼ਿਲਕਾ ਦੇ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਲਗਾਤਾਰ ਤੁਹਾਡੇ ਨਾਲ ਰਿਪੋਰਟਿੰਗ ਸਾਂਝੀ ਕਰ ਰਹੇ ਹਾਂ, ਸੁਲਤਾਨਪੁਰ ਲੋਧੀ ਦੇ ਕੀ ਹਾਲਾਤ ਨੇ ਜਾਂ ਅਜਨਾਲਾ ਅੰਮ੍ਰਿਤਸਰ ਦੇ ਕੀ ਹਾਲਾਤ ਨੇ। ਔਰ ਪੰਜਾਬ ਦੇ ਵਿੱਚ ਪੂਰਾ ਟਰੈਵਲ ਕਰਕੇ ਆਇਆ ਮੈਂ, ਗੁਰਦਾਸਪੁਰ ਜ਼ਿਲ੍ਹਾ ਹੋਵੇ ਜਾਂ ਅੰਮ੍ਰਿਤਸਰ ਸਾਹਿਬ, ਤਾਂ ਡੇਰਾ ਬਾਬਾ ਨਾਨਕ ਦਾ ਜੋ ਏਰੀਆ, ਫਤਿਹਗੜ੍ਹ ਚੂੜੀਆਂ ਤੋਂ ਪਿੱਛੇ ਦਾ ਜੋ ਏਰੀਆ ਹੜ੍ਹਾਂ ਦੀ ਲਪੇਟ ਦੇ ਵਿੱਚ ਆ, ਉਹਦੀ ਵੀ ਸਥਿਤੀ ਮੈਂ ਅੱਖੀ ਦੇਖੀ ਹੈ। ਪਰ ਹੁਣ ਫਾਜ਼ਿਲਕਾ ਦੇ 14 ਪਿੰਡਾਂ ਦੀ ਸਥਿਤੀ ਅੱਖੀ ਵੀ ਦੇਖ ਰਹੇ ਹਾਂ ਔਰ ਤੁਹਾਡੀ ਨਜ਼ਰ ਵੀ ਕਰ ਰਹੇ ਹਾਂ। ਇਹ ਫਾਜ਼ਿਲਕਾ ਕਾਂਵਾਂ ਵਾਲਾ ਪੱਤਨ ਹੈ, ਜੋ ਕਿ ਸਤਲੁਜ ਇੱਥੇ ਇੱਕ ਵੱਡਾ ਖਲਾਅ ਬਣਿਆ ਹੋਇਆ ਹੈ, ਜਿਹੜਾ ਸੁਲਤਾਨਪੁਰ ਲੋਧੀ ਤੋਂ ਪਾਣੀ ਆ ਰਿਹਾ ਜਾਂ ਹਰੀਕੇ ਹੈੱਡ ਵਰਕਸ ਤੋਂ ਇਕੱਠਾ ਹੋ ਕੇ ਆ ਰਿਹਾ, ਤਾਂ ਪੰਜਾਬ ਦੇ ਇਹਨਾਂ ਆਖਰੀ ਪਿੰਡਾਂ 'ਚ ਉਹ ਪਾਣੀ ਮਾਰ ਕਰ ਰਿਹਾ। ਚਾਰੇ ਪਾਸੇ ਤੁਹਾਨੂੰ ਦਰਿਆ ਹੀ ਦਰਿਆ ਨਜ਼ਰ ਆਏਗਾ, ਪਰ ਦਰਅਸਲ ਇਹ ਦਰਿਆ ਨਹੀਂ। ਇੱਧਰ ਜਿੱਧਰ ਤੁਹਾਡੀ ਪਾਣੀ ਦੀ ਸਾਈਡ ਨਿਗਾਹ ਜਾ ਰਹੀ ਹੈ, ਤਾਂ ਇਹ ਸਾਰਾ ਪਾਣੀ ਹੈ ਜਿਹੜਾ 14 ਪਿੰਡ ਨੇ ਫਾਜ਼ਿਲਕਾ ਜ਼ਿਲ੍ਹੇ ਦੇ, 14 ਪਿੰਡ ਇੱਧਰ ਜਿਹੜੀ ਇਸ ਤਰਾਸਦੀ ਨੂੰ ਭੁਗਤ ਰਹੇ ਨੇ। ਹਾਲਾਂਕਿ ਐਨਡੀਆਰਐਫ ਰੈਸਕਿਊ ਆਪਰੇਸ਼ਨ ਇੱਥੇ ਕਰ ਰਹੀ ਹੈ, ਐਨਡੀਆਰਐਫ ਦੀਆਂ ਟੀਮਾਂ ਸਾਨੂੰ ਨਜ਼ਰ ਆ ਰਹੀਆਂ ਨੇ, ਫੌਜ ਵੀ ਨਜ਼ਰ ਆ ਰਹੀ ਹੈ, ਪਰ ਹਾਲੇ ਵੀ ਲੋਕ ਜਿਹੜੇ ਬਹੁਤ ਸਾਰੇ ਮੁਸ਼ਕਲ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ। ਤੁਸੀਂ ਤਸਵੀਰ ਦੇਖੋਗੇ ਤਾਂ ਰਿਸਕ ਲੈ ਕੇ ਕੁਝ ਨੌਜਵਾਨ ਉਧਰੋਂ ਆ ਰਹੇ ਨੇ, ਕੁਝ ਇਹੋ ਜਿਹੇ ਵੀ ਨੇ ਜਿਹੜੇ ਸਿਰਫ ਵੇਖਣ ਲਈ ਜਾ ਰਹੇ ਨੇ। ਮੌਕੇ ਤੇ ਜਿਹੜੇ ਮੌਜੂਦ ਲੋਕ ਨੇ, ਇੱਥੋਂ ਦੇ ਨਿਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਆਪਣਾ ਸੈਦੋ ਕਠਾੜ ਜੀ।
ਇਸ ਤੋਂ ਪਿੱਛੇ ਹੈ। ਅੱਗੇ ਕੀ ਹਾਲਾਤ ਨੇ? ਕਿੰਨੇ ਕੁ ਪਿੰਡ ਜਿਹੜੀ ਲਪੇਟ ਦੇ ਵਿੱਚ ਨੇ, ਕਿੰਨੇ ਕੁ ਲੋਕ ਅੰਦਰ ਫਸੇ ਹੋਏ ਨੇ, ਰਹਿ ਰਹੇ ਨੇ?
ਇਹ 14 15 ਪਿੰਡ ਅੱਗੇ ਹੈਗੇ ਨੇ। ਹਾਲਾਤ ਤਾਂ ਬੜੇ ਮਾੜੇ ਨੇ ਯਾਰ ਇਹਨਾਂ ਦੇ, ਬਹੁਤ ਨੁਕਸਾਨ ਹੋਇਆ ਇਹਨਾਂ ਦਾ ਵਿਚਾਰਿਆਂ ਦਾ। ਤੇ ਲੋਕ ਹੋਣ ਦੇ 50 40 50 ਹਜ਼ਾਰ ਦੇ ਕਰੀਬ ਹੋਣ ਦੇ ਇੱਧਰ ਜਿਹੜੇ ਵਿੱਚ ਲੋਕ ਅਜੇ ਫਸੇ ਹੋਏ ਨੂੰ, ਆਈਡੀਆ ਦੇ ਹਿਸਾਬ ਨਾਲ। ਉਹਨਾਂ ਨੇ ਘਰ ਨਹੀਂ ਖਾਲੀ ਕੀਤੇ ਸੀ ਨਾ, ਤੇ ਬਾਅਦ ਚ ਪਾਣੀ ਜ਼ਿਆਦਾ ਆ ਗਿਆ ਸੀ।
ਹਰ ਪਿੰਡ ਦੀ ਵਸੋਂ ਤੁਸੀਂ ਕਹਿੰਦੇ 2-3 ਹਜ਼ਾਰ, 2500
ਹਾਂ, ਇੰਨੇ ਕੁ ਦੀ ਹੋਵੇ ਦੀ ਆਈਡੀਆ ਇੰਨੇ ਕੁ।
ਆਈਡੀਆ ਰਫਲੀ ਲਾ ਰਹੇ।
ਹਾਂਜੀ ਹਾਂਜੀ।
ਮਤਲਬ ਘਰ ਤਾਂ ਬਹਿ ਗਏ, ਘਰਾਂ ਦੇ ਵਿੱਚ ਵੀ ਪਾਣੀ ਹੋਏਗਾ ਤਾਂ ਬਹੁਤ ਨਾਜ਼ੁਕ ਹਾਲਾਤ ਹੈ ਇੱਧਰ।
ਹਾਂਜੀ ਹਾਂਜੀ, ਘਰਾਂ ਦੇ ਵਿੱਚ ਪਾਣੀ ਹੈਗਾ, ਉਹ ਛੱਤਾਂ ਤੇ ਬੈਠੇ ਨੇ ਤੇ ਉੱਤੋਂ ਮੀਂਹ ਆ ਜਾਂਦਾ ਹੈ, ਉਹਨਾਂ ਦੇ ਮਾੜੇ ਹਾਲਾਤ ਨੂੰ ਵਿਚਾਰਿਆਂ ਦੇ। ਹੁਣ ਕੋਈ ਖਾਣਾ ਖੂਣਾ ਜਾਂਦਾ ਪਿਆ ਬੇੜੀਆਂ ਰਾਹੀਂ ਤੇ ਕੁਝ ਪਹੁੰਚਾ ਰਹੇ ਨੇ ਬਾਹਰੋਂ, ਭਰਾ ਸੇਵਾ ਕਰ ਰਹੇ ਨੂੰ ਤੇ ਖਾਣਾ ਪਾਣੀ।
ਉਹ ਲੋਕ ਬਾਹਰ ਨਹੀਂ ਨਿਕਲੇ, ਘਰਾਂ ਨੂੰ ਛੱਡ ਕੇ ਨਹੀਂ ਆ ਰਹੇ?
ਉਹਨਾਂ ਨੇ ਨਾ ਕਿਹਾ ਵੀ ਪਾਣੀ ਪਤਾ ਨਹੀਂ ਥੋੜਾ ਆਵੇਗਾ, ਤਾਂ ਕਰਕੇ ਤੇ ਪਾਣੀ ਬਾਅਦ ਚ ਵੱਧ ਗਿਆ ਜ਼ਿਆਦਾ।
ਪਾਣੀ ਅੱਜ ਕਿਵੇਂ ਹੈ ਸਥਿਤੀ ਪਾਣੀ ਦੀ?
ਅੱਜ ਪਾਣੀ ਜ਼ਿਆਦਾ ਹੀ ਹੈ, ਘਟਿਆ ਨਹੀਂ, ਪਾਣੀ ਵੱਧ ਹੀ ਹੈ।
ਰੋਜ਼ ਵੱਧ ਰਿਹਾ?
ਹਾਂਜੀ, ਰੋਜ਼ ਵੱਧ ਰਿਹਾ। ਉਹ ਪੁਲ ਦੇ ਉੱਤੋਂ ਵੇਖੋ ਤੁਸੀਂ, ਲੰਘ ਰਿਹਾ ਪਾਣੀ। ਤੇ ਇੱਧਰ ਬੰਨ ਵੀ ਇੱਕ ਪਿੱਛੇ ਖਤਰੇ 'ਚ ਹੈਗਾ ਥੋੜਾ ਜਿਹਾ, ਇੱਧਰਲੇ ਪਿੰਡਾਂ ਨੂੰ ਮਾਰ ਕਰੇ ਤਾਂ ਜਿਹੜਾ ਬੰਨ ਜ਼ਿਆਦਾ ਖਤਰੇ 'ਚ ਉਹ ਵੀ।
ਮਤਲਬ ਜਿਹੜੇ ਬੰਨ ਤੇ ਆਪਾਂ ਖੜੇ ਆ, ਇਹ ਵੀ ਸੈਂਸਿਟਿਵ ਹੈ।
ਹਾਂਜੀ ਹਾਂਜੀ, ਇਹਦੇ ਅੱਗੋਂ ਮਿੱਟੀ ਮਾੜੀ ਮੋਟੀ ਪਾਉਂਦੇ ਪਏ ਨੇ। ਬਾਕੀ ਜਿਹੜਾ ਪਿੱਛੇ ਇੱਧਰ ਨਾਲ ਜਿੱਥੇ ਦਰਿਆ ਦੇ ਸੇਮ ਨਾਲ ਰਲਦਾ ਨਾ, ਉੱਥੋਂ ਜ਼ਿਆਦਾ ਮਤਲਬ ਕਿ ਖਤਰਾ ਹੈਗਾ ਬੰਨ ਦਾ। ਉੱਥੇ ਟਰੈਕਟਰ ਟਰਾਲੀ ਨਾਲ ਮਿੱਟੀ ਪਾਈ ਜਾਂਦੇ ਨੂੰ, ਸੇਵਾ ਤੇ ਲੱਗੇ ਖੜੇ ਨੇ ਤੋਂ ਬਚਾਈ ਖੜੇ ਨੇ। ਜੋ ਲੁੜ੍ਹ ਗਿਆ ਫਿਰ ਇੱਧਰ ਫਾਜ਼ਿਲਕਾ ਦਾ ਜ਼ਿਆਦਾ ਨੁਕਸਾਨ।
ਉੱਥੇ ਸੇਵਾ 'ਚ ਲੱਗੇ ਹੋਏ ਆ ਲੋਕ।
ਹਾਂਜੀ ਹਾਂਜੀ, ਲੋਕ ਲੱਗੇ ਹੋਏ।
ਇਸ ਤੋਂ ਕਿੰਨੀ ਜਗ੍ਹਾ ਪਿੱਛੇ?
ਉਹ ਇੱਥੋਂ 1.5-2 ਕਿਲੋਮੀਟਰ ਤੇ ਜੀ ਪਿੱਛੇ।
ਓਕੇ, ਪਰ ਇੱਥੇ ਵੀ ਸਥਿਤੀ ਨਾਜ਼ੁਕ ਹੈ, ਇੱਥੇ ਵੀ ਪਾਣੀ ਲੱਗਿਆ ਪਿਆ ਨਾਲ,
ਹਾਂਜੀ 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 ਹਾਂਜੀ, ਨਾਲ ਲੱਗਿਆ ਪਿਆ, ਪਾਣੀ ਵੱਧਦਾ ਪਿਆ ਇੱਥੇ।
ਬੰਨ ਟੁੱਟਣ ਦਾ ਖਤਰਾ ਬਣਿਆ ਜੀ।
ਹਾਂਜੀ ਹਾਂਜੀ, ਪੂਰਾ ਪੂਰਾ ਖਤਰਾ ਜੀ ਆ, ਪੁਲ ਦਾ ਵੀ ਖਤਰਾ ਹੀ ਹੈ ਪੂਰਾ ਜੀ।
ਜਿੰਨੇ ਦਿਨਾਂ ਤੁਸੀਂ ਦੇਖ ਰਹੇ ਹੋ ਪਾਣੀ ਲਗਾਤਾਰ ਵਧ ਰਿਹਾ।
ਹਾਂਜੀ, ਵੱਧਦਾ ਪਿਆ, ਘਟਿਆ ਨਹੀਂ, ਪਾਣੀ ਵੱਧਦਾ ਪਿਆ ਜੀ ਬਹੁਤ।
ਤਾਂ ਸਾਡੇ ਨਾਲ ਹੋਰ ਵੀ ਹੈਗੇ ਨੇ। ਬਾਈ, ਤੁਸੀਂ ਅੱਗੋਂ ਦੇਖ ਕੇ ਆਏ ਹੋ ਜੀ, ਕੀ ਸਥਿਤੀ ਹੈ?
ਨਹੀਂ, ਅੱਗੇ ਸਾਡੇ ਮੈਂਬਰ ਸਾਹਿਬ ਹਨ, ਨਾਨਕ ਸਿੰਘ ਜੀ ਗਏ ਰਹੇ ਨੇ, ਅਵਤਾਰ ਸਿੰਘ ਗਏ ਨੇ ਲੰਗਰ ਲੈ ਕੇ ਜੀ ਉੱਥੇ। ਹਾਂਜੀ, ਸਾਨੂੰ 3 ਦਿਨ 4 ਦਿਨ ਹੋ ਗਏ ਇੱਥੇ ਲੰਗਰ ਲਿਆ ਰਹੇ ਆ। ਕਾਠਗੜ੍ਹ ਸਾਥ ਸਾਨੂੰ ਦੇ ਰਿਹਾ ਹੈ, ਚੱਕ ਪਾਲੀ ਵਾਲਾ ਸਾਥ ਰਿਹਾ, ਚੱਕ ਸੜੀਆਂ ਸਾਨੂੰ ਸਾਥ ਦੇ ਰਿਹਾ ਜੀ ਲੰਗਰ ਦਾ। ਅਸੀਂ ਲੰਗਰ ਲੈ ਕੇ ਆਏ ਜੀ। ਪਾਣੀ ਉਵੇਂ ਹੀ ਚੱਲ ਰਿਹਾ, ਸਾਨੂੰ ਨਹੀਂ ਲੱਗਦਾ ਵੀ ਪਾਣੀ ਇੱਥੇ ਘਟ ਗਿਆ ਹੋਵੇ ਜੀ।
ਪਾਣੀ ਲਗਾਤਾਰ ਵਧ ਰਿਹਾ।
ਹਾਂ, ਪਾਣੀ ਲਗਾਤਾਰ ਵੱਧ ਰਿਹਾ ਇੱਥੇ।
ਇਹ ਬੰਨ ਨੂੰ ਵੀ ਖਤਰਾ ਬਣਿਆ ਹੋਇਆ।
ਹਾਂਜੀ, ਪਾਣੀ ਵਧੇਗਾ ਤਾਂ ਬੰਨ ਨੂੰ ਖਤਰਾ ਬਣੇਗਾ ਜੀ, ਬਿਲਕੁਲ ਖਤਰਾ ਬਣੇਗਾ ਜੀ। ਪਾਣੀ ਵੱਧ ਰਿਹਾ ਜੀ, ਪਾਣੀ ਘਟਣ ਦਾ ਨਾਂ ਹੀ ਨਹੀਂ ਲੈ ਰਿਹਾ ਜੀ।
ਪਿੰਡ ਵੀ ਇੱਕ ਅਰਦਾਸ ਕਰ ਸਕਦੇ, ਰੱਬ ਭਰੋਸੇ ਆ ਕਿ ਕਦੋਂ ਵੀ
ਕੋਈ ਨੁਕਸਾਨ ਹੋ ਸਕਦਾ, ਕਦੋਂ ਵੀ ਨੁਕਸਾਨ ਹੋ ਸਕਦਾ ਜੀ।
ਬਿਲਕੁਲ ਜੀ, ਅੱਗੇ ਇਹ ਵੀ ਬੰਨ ਨਾਜ਼ੁਕ ਹੈ, ਉਹ ਵੀ ਦਿਖਾਉਣੇ ਆਪਾਂ ਲੋਕਾਂ ਨੂੰ, ਜਿਹੜਾ ਬਹੁਤ ਨਾਜ਼ੁਕ, ਬਿਲਕੁਲ ਬੰਨ ਦੇ ਨਾਲ ਜਿਹੜਾ ਪਾਣੀ ਲੱਗਿਆ ਹੋਇਆ। ਹਾਲਾਂਕਿ ਇੱਥੇ ਸੜਕ ਸੀ ਤੇ ਇੱਥੇ ਜਿਹੜਾ ਪੁਲ ਸੀਗਾ, ਤਾਂ ਇਧਰਲੀ ਸਾਈਡ ਤੁਸੀਂ ਤਸਵੀਰ ਦੇਖ ਲਓ। ਹਾਲਾਂਕਿ ਸਾਨੂੰ ਇਹ ਨਹੀਂ ਪਤਾ ਕਿ ਵਿਜ਼ੂਅਲ ਤੁਹਾਡੇ ਦਾ ਕਲੀਅਰ ਆ ਰਿਹਾ ਹੋਊਗਾ ਕਿ ਕਿਸ ਤਰ੍ਹਾਂ, ਪਰ ਜੋ ਮੌਕੇ ਦੀ ਗਰਾਊਂਡ ਰਿਐਲਿਟੀ ਹੈ, ਜੋ ਮੌਕੇ ਦੇ ਹਾਲਾਤ ਨੇ, ਉਹ ਬਹੁਤ ਨਾਜ਼ੁਕ ਨੇ। ਤਸਵੀਰ ਤੁਸੀਂ ਦੇਖ ਲਓ ਔਰ ਇੱਥੇ ਤਾਂ ਪਾਣੀ ਮਹਿਜ਼ ਸ਼ੁਰੂ ਹੁੰਦਾ ਹੈ, ਇੱਥੋਂ ਤਾਂ ਤਸਵੀਰ ਸ਼ੁਰੂ ਹੁੰਦੀ ਹੈ, ਇਸ ਤੋਂ ਅੱਗੇ ਜਾ ਕੇ ਜਿਹੜਾ ਮੰਜ਼ਰ ਹੈ ਉਹ ਹੋਰ ਵੀ ਜ਼ਿਆਦਾ ਭਿਆਨਕ ਹੈ। ਤਾਂ ਇਹ ਜਿਹੜੀ ਤਸਵੀਰ ਹੈ ਕਾਂਵਾਂ ਵਾਲੇ ਪੱਤਨ ਦੀ ਔਰ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ 14 ਪਿੰਡ ਲਪੇਟ ਦੇ ਵਿੱਚ ਨੇ ਔਰ ਪਿਛਲੇ ਪਿੰਡਾਂ ਦਾ ਵੀ ਬੁਰਾ ਹਾਲ ਹੈ। ਕੱਲ ਤੁਹਾਨੂੰ ਲਗਾਤਾਰ ਅਸੀਂ ਪਿਛਲੇ ਪਿੰਡਾਂ ਤੋਂ ਜਿਹੜੀ ਰਿਪੋਰਟਿੰਗ ਆ ਉਹ ਦਿਖਾਈ ਸੀ। ਤਾਂ ਹੁਣ ਇਹ ਬੰਨ ਦੇਖ ਲਓ, ਇੱਥੋਂ ਖੜ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਨਾਜ਼ੁਕ ਜਿਹੜੀ ਸਥਿਤੀ ਹੈ ਬਣੀ ਹੋਈ ਹੈ। ਤਾਂ ਹਾਲਾਂਕਿ ਇੱਕ ਜੀਸੀਬੀ ਲਿਆਂਦੀ ਗਈ ਹੈ, ਹੁਣ ਜੀਸੀਬੀ ਦੀ ਮਦਦ ਦੇ ਨਾਲ ਜਿਹੜਾ ਇਹ ਬੰਨ ਨੂੰ ਹੋਰ ਮਿੱਟੀ ਹੈ ਜਿਹੜੀ ਉਹ ਲਗਾਈ ਜਾਏਗੀ, ਉਹਨੂੰ ਜਿਹੜਾ ਮਜ਼ਬੂਤ ਕੀਤਾ ਜਾਏਗਾ। ਮਿੱਟੀ ਦੀਆਂ ਟਰਾਲੀਆਂ ਇੱਥੇ ਜਿਹੜੀਆਂ ਮੰਗਾਈਆਂ ਗਈਆਂ ਨੇ। ਲੋਕਾਂ ਦੇ ਨਾਲ ਅਸਲ ਵਿੱਚ ਲੋਕਾਂ ਤੋਂ ਹਾਲਾਤ ਜਾਣਾਂਗੇ ਕਿ ਕੀ ਅਸਲ ਵਿੱਚ ਰਿਐਲਿਟੀ ਕੀ ਹੈ। ਤਾਂ ਇੱਥੋਂ ਤੱਕ ਪਾਣੀ ਲੱਗਿਆ ਹੋਇਆ ਤੇ ਇਧਰਲੇ ਪਿੰਡ ਸਾਰੇ ਨੀਵੇਂ ਨੇ। ਤੇ ਇਧਰਲੇ ਇੱਕ ਵਾਰੀ ਕੈਮਰਾ ਦਿਖਾ ਦਿਓ, ਤਾਂ ਇਧਰਲੇ ਸਾਰੇ ਪਿੰਡ ਨੀਵੇਂ ਨੇ। ਤਾਂ ਪਾਣੀ ਤੇ ਬਾਰਿਸ਼ ਜਿਸ ਤਰ੍ਹਾਂ ਲਗਾਤਾਰ ਹੋ ਰਹੀ ਹੈ ਤਾਂ ਉਹ ਇੱਕ ਤਰ੍ਹਾਂ ਦੀ ਘੰਟੇ ਦੀ ਖਤਰੀ ਹੈ, ਪਰ ਲੋਕ ਇੰਨੇ ਮਜਬੂਰ ਨੇ। ਲੋਕ ਦਾ ਚਾਰਾ ਦੇਖੋ ਪਸ਼ੂਆਂ ਦੇ ਲਈ ਸੰਗਤ ਜ਼ਰੂਰ ਸੇਵਾ ਕਰ ਰਹੀ ਹੈ, ਲੈ ਕੇ ਪਹੁੰਚ ਰਹੇ ਨੇ, ਪਰ ਇਹ ਵੀ ਗਿੱਲਾ ਹੋ ਚੁੱਕਿਆ, ਇਹ ਵੀ ਜਿਹੜਾ ਗਿੱਲਾ ਹੋ ਚੁੱਕਿਆ। ਤੁਹਾਡਾ ਪਿੰਡ ਸਰ ਅੱਗੇ ਹੈ ਜੀ?
ਅੱਗੇ ਰਾਮ ਸਿੰਘ ਭੈਣੀ ਜੀ।
ਰਾਮ ਸਿੰਘ ਭੈਣੀ।
ਹਾਂਜੀ।
ਤੂੜੀ ਰੁੜ ਗਈ, ਕੁਛ ਨਹੀਂ ਬਚਿਆ?
ਕੁਛ ਨਹੀਂ ਬਚਿਆ, ਕੋਈ ਚੀਜ਼ ਨਹੀਂ ਬਚਿਆ। ਤਾਂ ਲੈ ਚਲਾ ਗੱਟਾ ਗੱਟਾ ਪਾ ਦੇ ਪਸ਼ੂਆਂ ਨੂੰ ਉੱਥੇ।
ਘਰ ਸੁਰੱਖਿਅਤ ਨੇ ਜੀ?
ਹਰ ਕਹਿੰਦੇ ਪਾਣੀ ਆ ਕਿ ਮਾੜੇ ਰਹਿ ਨੂੰ ਸਕੇ।
ਕਿੰਨੇ ਕਿੰਨੇ ਫੁੱਟ ਪਾਣੀ ਹੈ ਪਿੰਡ 'ਚ?
ਮਾੜੇ ਮਾੜੇ ਹੈਗੇ 3-4-4 ਫੁੱਟ ਕਰ ਨੀਵੇਂ ਥਾਂ ਨੂੰ, ਕਿ 7-7-8 ਫੁੱਟ ਖੜਾ ਹੈ।
8-8 ਫੁੱਟ ਵੀ ਹੈਗਾ?
ਹਾਂ, ਕਿਰੇ ਕਿਰੇ ਕਿਹੜੇ ਨੀਵੇਂ ਥਾਂ ਹੈਗੇ ਨੂੰ।
ਤੇ ਫਿਰ ਐਮਰਜੈਂਸੀ 'ਚ ਤੁਸੀਂ ਘਰ ਕਿਉਂ ਨਹੀਂ ਖਾਲੀ ਕਰ ਰਹੇ ਜੀ? ਸੁੱਖੀ ਜਗ੍ਹਾ ਤੇ ਨਹੀਂ?
ਔਰ ਕਿੱਥੇ ਜਾਈਏ, ਕਿੱਥੇ ਜਾਈਏ, ਕਿੱਥੇ ਨਾ ਅਗਾਂਹ ਕੋਈ ਥਾਂ ਟਿਕਾਣੇ ਕੋਈ ਨਹੀਂ ਹੈਗਾ, ਕਿੱਥੇ ਜਾਈਏ?
ਕੋਈ ਰੱਬ ਦਾ ਭਾਣਾ ਮੰਨ ਰਹੇ ਹੋ?
ਹੋਰ।
ਤੁਸੀਂ ਜੀ, ਤੁਸੀਂ ਰੱਬ ਦਾ ਭਾਣਾ ਮੰਨਣ ਨੂੰ ਮਜਬੂਰ ਹੋ ਇੱਥੇ ਕਿ
ਵੇਖੋ ਜੀ, ਸਾਡਾ ਨਾ ਜਿਹੜੇ ਬਾਰਡਰ ਬੈਲਟ ਨੇ 12-13 ਪਿੰਡ, ਪੂਰੀ ਦਰਜਨ ਹੀ ਬਣਦੀ ਪਿੰਡਾਂ ਦੀ, ਤੇ ਉਹ ਸਾਰੀਆਂ ਪਾਣੀ ਦੀ ਲਪੇਟ ਚ ਆਈ ਪਈ ਹੈ। ਹਾਲਾਤ ਬੜੇ ਮਾੜੇ ਨੇ ਤੇ ਉੱਤੋਂ ਬਾਰਿਸ਼ ਵੀ ਆਂਦੀ ਹੈ ਰੋਜ਼ ਦੀ, ਤੁਹਾਨੂੰ ਪਤਾ ਹੀ ਹੈ।
ਪਿੱਛੋਂ ਵੀ ਪਾਣੀ ਆ ਰਿਹਾ?
ਹਾਂ, ਪਾਣੀ ਆ ਰਿਹਾ, ਡੈਮਾਂ 'ਚ ਫੁੱਲ ਪਾਣੀ ਹੈ ਤੇ ਸਾਡੇ ਨਾਲ ਪਿੰਡਾਂ ਦੇ ਮਣੇ ਮਣੇ ਪਾਣੀ ਹੋਇਆ ਪਿਆ। ਕਈ ਤਾਂ ਐਂ ਜੇ ਪਿੰਡ ਨੇ ਆਦੇ ਪਿੰਡ ਦੇ ਮਣੇ ਮਣੇ ਬੰਨ ਲਾਈ ਖੜੇ, ਕਈ ਪਿੰਡਾਂ 'ਚ ਪਾਣੀ ਵੜ ਗਿਆ, ਕਈ ਘਰਾਂ 'ਚ ਜਿਹੜੇ ਸਾਈਡ ਤੇ ਘਰ ਨੇ ਉੱਥੇ ਪਾਣੀ ਵੜ ਗਿਆ ਜੀ।
ਸਾਰੇ ਪਿੰਡ ਪਾਣੀ ਦੀ ਲਪੇਟ ਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਜੀ।
ਔਰ ਇਹਦੇ 'ਚ ਤੁਸੀਂ ਇਹ ਵੀ ਦੱਸਿਓ, ਠੀਕ ਹੈ, ਲੰਗਰ ਸੇਵਾ ਬਹੁਤ ਪਹੁੰਚ ਰਹੀ ਹੈ, ਪਰ ਅੱਗੇ ਪਿੰਡਾਂ ਤੱਕ ਤਾਂ ਕਿਸ਼ਤੀਆਂ ਚਾਹੀਦੀਆਂ ਨੇ। ਕੀ ਪੂਰੀ ਸਾਰੇ ਘਰ ਘਰ ਤੱਕ ਢਾਣੀਆਂ ਵੀ ਨੇ, ਉੱਥੇ ਜਾ ਰਹੀ ਹੈ ਜੀ ਸੇਵਾ?
ਜੀ। ਇਹ ਢਾਣੀਆਂ ਤੇ ਜਾ ਰਹੀ ਹੈ ਜੀ, ਪਰ ਜਿਹੜੀ ਕਿਸ਼ਤੀਆਂ ਵਾਲੇ ਹੈਗੇ ਨੇ ਉਹ ਥੋੜੇ ਖਰਾਬ ਸਾਨੂੰ ਕੀਤੀ ਖੜਨੇ। ਉਹ ਕਈ ਵਾਰੀ ਅਗਰ ਲਿਜਾਂਦੇ ਨਹੀਂ, ਕਈ ਵਾਰੀ ਆਂਦੇ ਨੇ ਸਾਡੇ ਚਾਰ ਪੰਜ ਬੰਦੇ ਤਾਂ ਆਦੇ ਬਹਿਣੇ ਨੇ, ਇਹ ਚੋਂ ਇੱਕ ਅੱਧਾ ਬੰਦਾ ਬਿਠਾਵਣ ਦਿਆ। ਹੁਣ ਕਿਸ਼ਤੀ ਵੇਖ ਲੈ, ਚੱਬੂ ਜਿਹਾ ਚੜਾ ਤੇ ਲਗਾ ਫਿਰਦੇ ਕੰਜਰ ਆ, ਇਹਦੇ ਲਾ ਵੀ ਨਹੀਂ ਬਣੇ ਆ, ਵੇਖਾ ਲਗਾ ਫਿਰਦੇ। ਇਹਨੂੰ ਉਹਨਾਂ ਦੀ ਡਿਊਟੀ ਤੇ ਹੋਣੀ ਕਿਤੇ, ਉਹਦੇ ਕਿਸ਼ਤੀਆਂ ਤੇ ਚੱਬੂ ਜਿਹਾ ਚੜਾ ਤੇ ਦੱਬੀ ਫਿਰਦਾ ਈ। ਚਾਰ ਪੰਜ ਜਣੇ ਆ ਬਹਿ ਜਾਂਦੇ ਤਾਂ ਸਾਡਾ ਹੁਣ ਚਾਰਾ ਆ ਮੇਰੇ ਟੂਬ ਪਈ ਹੈ ਕੰਪੈਨ ਦੀ ਉਹ ਟੂਬ ਪਈ, ਉਹਦੇ ਤੇ ਅਸੀਂ ਚਾਰਾ ਲੱਦਾਂ ਦੇ ਤੇ ਭਾਵੇਂ ਵੀਡੀਓ ਬਣਾ ਲਵੇ, ਇਹ ਸਾਡਾ ਚਾਰਾ ਇਹਦੇ ਤੇ ਜਾਣਾ ਹੀ।
ਮਤਲਬ ਤੁਸੀਂ ਟਿਊਬ ਤੇ ਰਿਸਕ ਲੈ ਕੇ ਜਾਣ ਲਈ ਮਜਬੂਰ ਹੋ।
ਆਦੀ ਆਦੀ ਜਿੰਦ ਜਾਨ ਲਾਤ ਚੱਲੇ ਪਸ਼ੂਆਂ ਦੇ ਢਿੱਡ ਭਰਨ ਲਈ।
ਮਤਲਬ ਤੁਸੀਂ ਜਾਨ ਖਤਰੇ 'ਚ ਹੈ ਜੇ ਪਾਣੀ ਵੱਧ ਗਿਆ।
ਉਹ ਜਾਨ ਸਾਡੇ ਤਾਂ ਘਰ ਵਾਲਿਆਂ ਨੂੰ ਇੰਨਾ ਪਤਾ ਹੈਗਾ, ਇਹ ਜੋ ਘਰੇ ਹਟ ਆਏ ਤੇ ਜਿੰਦੇ ਨੇ, ਜੇ ਨਾ ਹਟੇ ਤਾਂ ਉਹਨਾਂ ਨਾਲ ਕੀ ਪਤਾ ਲੁੱਟ ਗਏ ਹੁਣ। ਅਸੀਂ ਤੇ ਇਹਨਾਂ ਕੋ ਆਦਾ ਰਿਕਸ ਲਈ ਬੈਠੇ।
ਮੰਨ ਲਓ ਉਹਨਾਂ ਜੇ ਨਾ ਪਹੁੰਚੇ ਟਾਈਮ ਸਿਰ ਤਾਂ ਉਹ
ਆ ਉਹਨਾਂ ਨੇ ਲੋੜ ਲੁੱਟ ਕੇ ਪਾਕਿਸਤਾਨ ਵਾਲੇ ਬਾਰਡਰ ਵਾਲੇ ਪਾਸੇ।
ਅੱਗੇ ਪਾਕਿਸਤਾਨ ਕਿੰਨੀ ਦੂਰ ਹੈ ਜੀ?
ਆ ਨਾਲ ਹੀ ਖੜਾ 3-4 ਕਿਲੋਮੀਟਰ। ਸਟੰਟ ਕਰਦੇ ਨੇ ਜੀ ਉੱਥੇ ਜਾਂਦੇ ਵੇਲੇ।
ਵੀਡੀਓ ਦਿਖਾਓ ਜੀ।
ਦੇਖੋ ਜੀ, ਤੇ ਸਰ ਦੇਖੋ, ਸਾਨੂੰ ਲੈ ਕੇ ਵੀ ਨਹੀਂ ਆਦੇ, ਠੀਕ ਹੈ ਜੀ। ਜਾ ਕੇ ਉੱਥੇ ਵਿਹਲੇ ਜਾ ਕੇ ਸਟੰਟ ਕਰਦੇ ਨੇ, ਦੇਖ ਲਓ।
ਆ ਵੇਲੋ ਬੰਦਾ ਪਾਣੀ ਚ ਲੰਘ ਗਿਆ।
ਪਾਣੀ ਚ ਲੰਘ ਕੇ 4 ਕਿਲੋਮੀਟਰ, 7 ਕਿਲੋਮੀਟਰ ਤੋਂ ਜੀ।
ਇਹ ਗੁਲਾਬੇ ਦਾ ਹੈਗਾ ਜੀ।
ਤੁਸੀਂ ਕਹਿੰਦੇ ਉਹੀ ਕਮਾਈ ਫਿਰਦੇ ਆ।
ਇਹ ਤਾਂ ਜੀ ਜਿਹੜਾ ਇਹ ਹੁਣ ਤੇਲ ਬਾਲਦੇ ਪਏ ਨਾ, ਇਸ ਜ਼ਿਮੀਂਦਾਰ ਦੇ ਸਿਰ ਤੇ ਪੈਣਾ ਹੀ ਪਿਆ। ਬਾਰਡਰ ਵਾਲੇ ਤਾਂ ਅਸੀਂ ਇੰਨਾ ਤੇਲ ਬਾਲਾ ਏ। ਇਹ ਧਰਮ ਨਾਲ ਬੇੜੀ ਜਿਹੜੇ ਵਜਾਉਂਦੇ ਨੇ ਨਾ, ਅੱਗੋਂ ਉੱਚੀ ਕਰ ਦਿੰਦੇ ਨੇ ਸਿੱਧੀ ਖਲੀ। ਇਹ ਆਦੇ ਆਸਰੇ ਤੇ ਲਗੇ ਫਿਰਦੇ ਨੇ।
ਇਹ ਸਟੰਟ ਕਰ ਰਹੇ ਨੇ ਵਿਹਲੇ ਜਨਤਾ ਨੂੰ।
ਮੇਰੇ ਮੈਨੂੰ ਲਿਆ ਸੀ। ਇਹ ਬੱਸੇ ਪਿਆ ਏ ਖਰ ਕਦੋਂ ਦੇ 2023 ਲਾ ਦੇ ਇਹ ਬੱਸੇ ਪਿਆ, ਬੇੜੀਆਂ ਬੰਦ ਪਈਆਂ ਜਾਂ ਹੁਣ ਇਹਨਾਂ ਨੂੰ ਮਿਲਾ ਹੀ ਮੌਕਾ। ਇਹ ਹੁਣ ਅੱਗੋਂ ਹੀ ਚੱਕ ਦਿੰਦੇ ਨੇ ਸਿੱਧੀਆਂ ਸੱਪ ਤਰ੍ਹਾਂ ਜਾਂਦੀਆਂ ਨੇ ਖੇਡਦੀਆਂ।
ਨਹੀਂ, ਤੁਹਾਨੂੰ ਫਿਰ ਅਸਲ ਵਿੱਚ ਉਹ ਤਾਂ ਤੁਹਾਡੀ ਮਦਦ ਕਰਨ ਆਏ ਨੇ ਨਾ ਕਿ
ਉਹ ਇਹ ਮਦਦ ਕੀ ਆਈ ਹੈ ਜੀ, ਉਹ ਆਪ ਹੀ ਨਜ਼ਾਰੇ ਲੈਂਦੇ ਫਿਰਦੇ। ਕੋਈ ਸੰਗਤ ਕੱਢਣ, ਕੋਈ ਨਾ ਦੇ ਵਾਸਤੇ ਤੂੰ ਆ ਲੰਗਰ ਲਿਜਾਵਣ, ਰਾਸ਼ਨ ਲਿਜਾਵਣ ਅਗਾ ਪਹੁੰਚੇ।
ਹਾਂ,
ਉਹ ਟਰਾਲੀਆਂ ਲੰਗਰ ਦੀਆਂ ਖਲੀਆਂ ਨਹੀਂ, ਕੋਈ ਨਾਂਦੇ ਚ ਗਈ ਬੇੜੀ ਤੇ ਉਹ ਵੀ ਵਿਚਾਰੇ ਆਦੇ ਰਿਕਸ ਤੇ ਹੁਣੇ ਟਰੱਕ ਲੰਘੇ ਨਹੀਂ, ਟਰੈਕਟਰ ਟਰਾਲੀ ਉਹਦੇ ਤੇ ਲੱਦ ਤੇ ਲੈ ਗਏ ਨਹੀਂ ਲੰਗਰ, ਆਦੇ ਰਿਕਸ ਤੇ ਲੈ ਗਏ ਨੇ ਵਿਚਾਰੇ ਉਹ ਵੀ ਜਿਹੜੇ ਸਮਾਜ ਸੇਵੀ ਵੀਰ।
ਸਮਾਜ ਸੇਵੀ ਤਾਂ ਤੁਹਾਡੇ ਤਾਂ ਘਰ ਆ ਇਹੀ, ਉਹ ਵੀ ਕੰਪਲੇਂਟ ਕਰ ਰਹੇ ਆ ਕਿ ਸਹੀ ਪਿੰਡਾਂ ਤੱਕ ਤਾਂ ਸੇਵਾ ਪਹੁੰਚ ਹੀ ਨਹੀਂ ਪਾ ਰਹੀ ਤੇ
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਜਿਵੇਂ ਲਾਲ ਹੈ ਸਾਡੇ ਬਾਰਡਰ ਬੈਲਟ ਤੇ ਜਿਹੜੇ ਪਿੰਡਾਂ ਦੇ ਹੈਗੇ ਨੇ ਨੌਜਵਾਨ, ਉਹ ਅੱਗੇ ਅੱਗੇ ਟਰੈਕਟਰ ਤੇ ਟੁਰਦੇ ਨੇ, ਉਹ ਇਸ ਕਰ ਲੰਘਦੇ ਨੇ ਜੀ।
ਰਾਮਜਿੰਦਰ ਤੱਕ ਰਸਤਾ ਠੀਕ ਹੈ, ਚੱਲ ਜਾਂਦਾ ਟਰੈਕਟਰ, ਠੀਕ ਹੈ ਸਰ। ਅੱਗੇ ਜੰਗੜ ਪੈਣੀ, ਰੇਤਾ ਪੈਣੀ, ਗੱਟੀ ਨੰਬਰ 1 ਤੇ ਗੁਲਾਬਾ ਪੈਣੀ ਜੀ, ਉੱਥੇ ਕੁਝ ਨਹੀਂ ਪਹੁੰਚ ਰਿਹਾ।
ਨਹੀਂ, ਇੱਥੋਂ ਟਰੈਕਟਰ ਦਾ ਰਸਤਾ ਸਾਨੂੰ ਵੀ ਨਹੀਂ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ।
ਠੀਕ ਹੈ,
ਜੀ ਅੱਗੇ ਅੱਗੇ ਦੋ ਤਿੰਨ ਜਣੇ ਤੁਰ ਕੇ ਜਾਂਦੇ ਨੇ ਜੀ
ਬਸ ਆ।
ਅੱਛਾ, ਜੇ ਟਰੈਕਟਰ ਲਿਜਾਣਾ ਹੋਵੇ ਤਾਂ ਉਹ ਇਹ ਅੰਮ੍ਰਿਤਸਰ ਏਰੀਆ 'ਚ ਵੀ ਐਂ ਹੋ ਰਿਹਾ, ਨੌਜਵਾਨਾਂ ਨੂੰ ਅੱਗੇ ਤੁਰਨਾ ਪੈਂਦਾ ਸੜਕ ਦੱਸਣ ਦੇ ਲਈ।
ਪਿੰਡ ਦੇ ਬੰਦੇ। ਹਾਂ ਹਾਂਜੀ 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 ਹਾਂਜੀ
ਮਤਲਬ ਤੁਹਾਡੇ ਬਹੁਤ ਨਾਜ਼ੁਕ ਹਾਲਾਤ ਨੇ ਤੇ ਬਹੁਤ ਤਰਸਯੋਗ ਸਥਿਤੀ ਹੈ।
ਹਾਂਜੀ, ਬੜੇ।
ਤੁਸੀਂ ਕਹਿੰਦੇ ਕਿ ਘਰ ਤੱਕ ਜੇ ਜਾ ਹੀ ਨਹੀਂ ਪਾ ਰਹੇ, ਜੇ ਨਾ ਗਏ ਤਾਂ ਉਹਨਾਂ ਨੂੰ ਉਮੀਦ ਹੀ ਨਹੀਂ ਹੈਗੀ ਸਾਨੂੰ।
ਹਾਂਜੀ ਹਾਂਜੀ, ਸ਼ਾਇਦ ਲੋੜ ਹੀ ਗਏ ਹੁਣ ਕਿਤੇ, ਇਹ ਹੀ ਕਰੇ ਤੇ ਸੋਚਦੇ ਹੋਣਗੇ।
ਤੇ ਪਸ਼ੂ ਬਾਈ ਕਿੰਨੇ ਕੁ ਲੋਕਾਂ ਦੇ ਫਸੇ ਹੋਏ ਖੜੇ ਆ ਉਧਰ?
ਪਸ਼ੂ ਜੀ ਸਾਰੇ ਪਸ਼ੂ ਉੱਥੇ ਨੇ, 30% ਅਜੇ ਲੋਕ ਨਿਕਲੇ ਨੇ।
100 ਵਿੱਚੋਂ 30 70% ਲੋਕ ਇੱਥੇ ਬੈਠੇ ਨੇ।
ਲੋਕ ਕਹਿੰਦੇ ਕਿ ਚੋਰੀਆਂ ਦਾ ਵੀ ਡਰ ਪਿੱਛੇ ਹੈਗਾ ਜਾਂ
ਨਹੀਂ, ਸਾਡੇ ਚੋਰੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਕੋਈ ਨਹੀਂ, ਕਿਉਂਕਿ ਇੱਥੇ ਲੱਗਦਾ ਹੀ ਪਰਮਾਨੈਂਟ ਨਾਕਾ ਪੰਜਾਬ ਪੁਲਿਸ ਦਾ ਤੇ BSF ਦਾ। ਵੀ ਇੱਥੇ ਰਾਤੀ ਪੁੱਛ ਗਿੱਛ ਹੋਵੇ ਦੀ ਆਦਾ ਆਧਾਰ ਕਾਰਡ ਵਿਖਾਓ, ਲੰਘੋ, ਆਦਾ ਉਹ ਐਂਟਰੀ ਪਾ ਲਾ ਬੰਦੇ। ਜਦੋਂ ਜਦੋਂ ਪਾਣੀ ਉਤਰ ਜਾਏ ਉਦੋਂ ਵੀ ਨਾਕਾ ਲੱਗਦਾ ਹੈ। ਚੋਰੀਆਂ ਤਾਂ ਸਾਡੇ ਕੋਲ ਕੋਈ ਨਹੀਂ ਐਨੀਆਂ ਹੁੰਦੀਆਂ।
ਤੇ ਫਿਰ ਪਰ ਤੁਸੀਂ ਕਹਿੰਦੇ ਹੋ ਕਿ ਫਿਰ ਵੀ ਤੁਹਾਨੂੰ ਘਰ ਵਿੱਚ ਰਹਿਣਾ ਪੈ ਰਿਹਾ, ਤੁਹਾਡਾ ਅੱਗੇ ਕੋਈ ਸਹਾਰਾ ਨਹੀਂ ਹੈ ਕਿ ਸਰਕਾਰ ਦਾ ਕੈਂਪ ਕਹਿੰਦੇ ਬਣਾ ਰਹੇ ਆ?
ਨਹੀਂ, ਕਾਗਜ਼ਾਂ ਵਿੱਚ ਤਾਂ ਕੈਂਪ ਚੱਲਦੇ ਪਏ ਨੇ, ਪਰ ਸਾਡੀ ਨਜ਼ਰ 'ਚ ਅਜੇ ਕੈਂਪ ਕੋਈ ਨਹੀਂ ਆਇਆ। ਸਾਨੂੰ ਵੀ ਆਓ ਕੈਂਪ ਤੇ ਇੱਥੇ ਆਓ, ਸਾਨੂੰ ਕਿਸੇ ਨੇ ਦੱਸਿਆ ਤਾਂ ਸਾਡੇ ਆਦ ਮੂੰਹ ਤੇ ਗੱਲ ਕਰੇ।
ਕੈਬਨਿਟ ਮੰਤਰੀ ਬਲਜੀਤ ਕੌਰ, ਠੀਕ ਹੈ ਜੀ, ਦਿਖਾ ਰਹੀ ਹੈ ਸੰਸਥਾ ਦੇ ਜੀ ਆ ਜਿਹੜੀ ਸਮਾਨ ਰਾਸ਼ਨ ਸਮੱਗਰੀ ਆ ਰਹੀ ਹੈ, ਉਹ ਦਿਖਾ ਰਹੀ 70 ਲੱਖ ਤੱਕ ਅਸੀਂ ਪਹੁੰਚਾਤਾ ਜੀ। 70 ਲੱਖ ਦਾ ਸਾਡੇ ਕੋਲ ਕੋਈ ਸਮੱਗਰੀ ਤੱਕ ਅਜੇ ਤੱਕ ਨਹੀਂ ਪਹੁੰਚੀ ਜੀ।
ਤੁਹਾਡੇ ਤੱਕ ਤਾਂ ਪਹੁੰਚਦਾ ਹੀ ਨਹੀਂ ਬਾਈ। ਪਿੰਡ ਕਿਹੜਾ ਤੁਹਾਡਾ ਜ਼ਰੂਰ ਦੱਸੋ, ਦੂਜੇ ਪਿੰਡਾਂ ਦੀ ਵੀ ਡਿਟੇਲ ਦੱਸਿਓ।
ਰਾਮ ਸਿੰਘ ਵਾਲੀ ਪੈਣੀ।
ਰਾਮ ਸਿੰਘ ਭੈਣੀ,
ਰਾਮ ਸਿੰਘ ਵਾਲੀ ਵੀ ਢੋਲੇ ਪੈਣੀ, ਉਹਨੂੰ ਮਾਤਮ ਨਗਰ ਕਹਿੰਦੇ ਨੇ। ਦੋਨਾਂ ਨਾਨਕਾ ਲਾਭੂ ਵਾਲੀ ਪੈਣੀ, ਤਿੰਨ ਨੰਬਰ ਗੱਟੀ ਤੇਜਰੇਲਾ ਤੇ 1 ਨੰਬਰ ਜੰਗੜ ਪੈਣੀ, ਗੁਲਾਬਾ ਰੇਤੇ ਵਾਲੀ, ਸਦਾ ਸਿੰਘ ਢਾਣੀ, ਸੁਆਬ ਸਿੰਘ ਢਾਣੀ। ਇਹ ਉਹ ਜੀ ਉਹ ਮਨਸੇ ਵਾਲੀ ਸਾਈਡ ਪੈ ਜਾਂਦਾ, ਉਹ ਪਰਲਾ ਬ੍ਰਿਜ ਲੰਘਣਾ ਪੈਣਾ ਤੁਹਾਨੂੰ, ਮੋਜਮ ਬੇਸ।
ਇੱਕ ਮੁਹਾਰ ਜਮਸ਼ੇਰ ਪਿੰਡ ਵੀ ਹੈ 7 ਮੀਲ ਤੇ ਪਰ ਹੈ ਉਹ ਵੀ ਖਤਰੇ 'ਚ ਹੀ ਹੈ,
ਉਹ ਖਤਰੇ ਤੋਂ ਵੀ ਖਤਰਾ ਹੋਇਆ, ਬਹੁਤ ਐਂਗਲਾਂ ਤੋਂ ਪਾਰ ਪੈਂਦਾ ਜੀ, ਜਿਹਨੂੰ ਪਾਰ ਦਾ ਮਨਸਾ ਕਹਿੰਦੇ ਨੇ।
ਤਾਰਾਂ ਤੋਂ ਪਾਰ।
ਹਾਂ, ਤਾਰਾਂ ਤੋਂ ਪਾਰ।
ਤਾਂ ਬਹੁਤ ਦਿੱਕਤਾਂ ਨੇ ਜੀ ਇਹ ਲੋਕਾਂ ਦੀਆਂ, ਔਰ ਖਾਸ ਤੌਰ ਤੇ ਪੱਠੇ ਵੀ ਪਹੁੰਚੇ ਤੇ ਇਹ ਵੀ ਖਰਾਬ ਹੋ ਜਾਂਦੇ ਜੀ ਪਹੁੰਚਦੇ ਪਹੁੰਚਦੇ, ਕਿਉਂਕਿ ਸਹੀ ਟਾਈਮ ਨਾਲ ਘਰੇ ਪਹੁੰਚ ਨਹੀਂ ਸਕਦੇ ਡੰਗਰਾਂ ਮੂਹਰੇ।
ਤੇ ਹੋਰ ਹੁਣ ਲੈਣਾ ਬਹੁਤ ਟੂਬ ਤੇ ਲੱਤ ਕੇ ਮਾੜੇ ਮੋਟੇ।
ਤੇ ਟਿਊਬ ਦੀ ਮਦਦ ਨਾਲ ਇਹ ਵੀ ਅਸੀਂ ਦਿਖਾਵਾਂਗੇ ਕਿ ਤੁਸੀਂ ਕਿਸ ਤਰ੍ਹਾਂ ਨਾਲ ਚਾਰਾ ਜਿਹੜਾ ਲੈ ਕੇ ਜਾਂਦੇ ਹੋ। ਟਿਊਬ ਤੇ ਰਿਸਕ ਲੈ ਕੇ ਜਾਣ ਲਈ ਮਜਬੂਰ ਨੇ ਲੋਕ। ਇਹ ਸਾਰੇ ਹਾਲਾਤ ਨੇ ਇੱਥੇ। ਇੱਥੇ ਜਿਹੜਾ ਮੇਨ ਮੁੱਖ ਗੇਟ ਹੈ, ਤਾਂ ਇੱਧਰਲੀ ਸਾਈਡ ਇਹ ਸਾਰਾ ਏਰੀਆ ਲਪੇਟ ਦੇ ਵਿੱਚ ਹੈ ਤੇ ਇੱਥੋਂ ਤੱਕ ਪਾਣੀ ਲੱਗਿਆ ਹੋਇਆ ਇੱਥੇ। ਬਾਈ ਜੀ, ਤੁਸੀਂ ਇਹ ਨਹੀਂ ਕੋਸ਼ਿਸ਼ ਕੀਤੀ ਕਿ ਬੰਨ ਥੋੜਾ ਜਿਹਾ ਮਜ਼ਬੂਤ ਕਰ ਲਿਆ ਜਾਵੇ?
ਨਹੀਂ ਸਰ, ਮੈਂ ਸਟਾਫ ਪਿੰਡ ਹੌਜ ਖਾਸ ਤੋਂ ਲੰਗਰ ਲੈ ਕੇ ਆਏ ਹਾਂ।
ਤੁਸੀਂ ਸੇਵਾ ਲੈ ਕੇ ਆਏ ਹੋ।
ਹਾਂਜੀ, ਸੇਵਾ ਲੈ ਕੇ ਆਏ ਹਾਂ।
ਤਾਂ ਬਿਲਕੁਲ, ਤਾਂ ਅੱਗੇ ਤੁਹਾਨੂੰ ਸਥਿਤੀ ਹੈ ਜਿਹੜੀ ਉਹ ਦੱਸਦੇ ਆ, ਔਰ ਇਹ ਜਿਹੜੇ ਹਾਲਾਤ ਨੇ ਔਰ ਇੱਥੋਂ ਤੱਕ ਪਾਣੀ ਜਿਹੜਾ ਲੱਗਿਆ ਹੋਇਆ। ਹਾਲਾਂਕਿ ਇਸ ਸਾਈਡ ਜਿਹੜਾ ਬੰਨ ਹੈ ਉਹ ਕਈ ਪਿੰਡਾਂ ਨੂੰ ਸੁਰੱਖਿਆ ਜਿਹੜੀ ਉਹ ਦੇ ਰਿਹਾ, ਕਈ ਪਿੰਡਾਂ ਦੇ ਲਈ ਸੌਖ ਹੈ ਉਹ ਪੈਦਾ ਕਰ ਰਿਹਾ, ਪਰ ਫਿਰ ਵੀ ਦਿੱਕਤਾਂ ਜਿਹੜੀਆਂ ਬਹੁਤ ਜ਼ਿਆਦੇ ਆ ਜਿਹੜੀਆਂ ਬਣੀਆਂ ਹੋਈਆਂ ਨੇ। ਬਾਈ ਜੀ, ਤੁਸੀਂ ਸਿਵਲ ਸੁਸਾਇਟੀ ਤੋਂ ਜੀ ਸੇਵਾ ਕਰਨ ਆਏ ਹੋ ਜੀ?
ਹਾਂਜੀ, ਸਿਵਲ ਡਿਫੈਂਸ ਤੋਂ ਹੀ ਸੀ। ਹਾਂਜੀ, ਸਾਡੀ ਟੀਮ ਹੈ ਜਿਹੜੀ ਪੂਰੀ ਟੀਮ ਇੱਥੇ ਆਈ ਹੋਈ ਹੈ ਜੀ। ਅਸੀਂ 3 ਦਿਨ ਦੀ ਲਗਾਤਾਰ ਸੇਵਾ ਤੇ ਜੀ, ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਸਾਰੀ ਸੇਵਾ ਕਰਦੇ ਹਾਂ ਜਿੰਨਾ ਵੀ ਹੁੰਦੇ। ਸਾਡੇ ਮੈਡੀਕਲ ਕੈਂਪ ਵੀ ਲੱਗਿਆ, ਸਾਡੀ ਹੈਲਪ ਫॉर ਨੀਡੀ ਫਾਊਂਡੇਸ਼ਨ ਜਿਹੜੀ ਉਹਨਾਂ ਦੇ ਸਹਿਯੋਗ ਨਾਲ ਅਸੀਂ ਮੈਡੀਕਲ ਕੈਂਪ ਲਾਇਆ ਹੋਇਆ ਤੇ ਸਿਵਲ ਡਿਫੈਂਸ ਦੀ ਸਾਡੀ ਟੀਮ ਆ ਸਾਰੀ ਨਾਲ। ਪਲੱਸ ਅਸੀਂ ਜਿੰਨਾ ਵੀ ਇੱਥੇ ਕੂੜਾ ਕਾੜਾ ਸੀਗਾ, ਬੋਤਲਾਂ ਲੋਕਾਂ ਨੇ ਪਾਣੀ ਪੀ ਸੁੱਟੀਆਂ ਸੀ, ਡਿਸਪੋਜ਼ਲ ਸੀਗੇ, ਉਹ ਸਾਰਾ ਅਸੀਂ ਇਕੱਠਾ ਕਰਾਇਆ। ਸਵੇਰ ਦੇ ਲੱਗੇ ਪਏ, ਸਾਰੀ ਸਾਡੀ ਟੀਮ ਲੱਗੀ ਪਈ ਹੈ ਸਾਰੀ।
ਪਰ ਇੱਕ ਇੱਥੇ ਦਿੱਕਤ ਆ ਰਹੀ, ਲੋਕ ਕਹਿੰਦੇ ਕਿਸ਼ਤੀਆਂ ਹੈ ਨਹੀਂ, ਪਸ਼ੂਆਂ ਦਾ ਚਾਰਾ ਲਿਜਾਣਾ ਟਿਊਬਾਂ ਦੀ ਮਦਦ ਇਸ ਤਰ੍ਹਾਂ ਕਰਨਾ ਪੈਂਦਾ, ਤੇ NDRF ਠੀਕ ਹੈ ਆਪਣੀ ਜਗ੍ਹਾ ਉਹ ਆਪਣੀ ਡਿਊਟੀ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਤੁਹਾਡੀ ਸੰਸਥਾ ਵੱਲੋਂ ਕੋਈ ਕਿਸ਼ਤੀ ਦਾ ਪ੍ਰਬੰਧ?
ਨਹੀਂ ਸਰ, ਇਹ ਐਕਚੁਅਲੀ ਜਿੰਨਾ ਵੀ ਇਹ NDRF ਦੇ ਅੰਡਰ ਆਉਂਦਾ ਜੀ ਸਾਰਾ, ਸਾਡੇ ਵੱਲੋਂ ਹੀ ਸਾਡੀ ਮੈਡੀਕਲ ਦੀ ਜਿਹੜੀ ਸੁਵਿਧਾ ਸਾਰੀ ਉਹ ਹੈਗੀ ਆ, ਪਲੱਸ ਜਿੰਨਾ ਕਿ ਮਤਲਬ NDRF ਦੇ ਨਾਲ ਅਸੀਂ ਖੜੇ ਆ।
ਜਿਹੜਾ ਤੁਹਾਡੇ ਦਾਇਰੇ 'ਚ ਤੁਹਾਡੇ ਚ ਆਉਂਦਾ, ਕਿਹੋ ਜਿਹੇ ਮਰੀਜ਼ ਆ ਰਹੇ ਅੱਗੋਂ?
ਮਰੀਜ਼ ਤਾਂ ਜੀ ਸਰ ਕਾਫੀ ਤਰ੍ਹਾਂ ਦੇ ਆ ਰਹੇ ਆ, ਜਿਵੇਂ ਪਿੰਡਾਂ ਵਿੱਚੋਂ ਵੀ ਕਾਫੀ ਜਿਹੜੇ ਮਰੀਜ਼ ਆਏ ਆ ਜਿਨ੍ਹਾਂ ਨੂੰ ਅਸੀਂ ਮੈਡੀਸਨ ਵਗੈਰਾ ਪ੍ਰੋਵਾਈਡ ਕੀਤੀਆਂ। ਬਾਕੀ ਲੋਕਲ ਇੱਥੇ ਵੀ ਕਾਫੀ ਪੇਸ਼ੈਂਟ ਆਏ ਆ, ਕਈਆਂ ਨੂੰ ਅਸੀਂ ਰੈਫਰ ਵੀ ਕੀਤਾ, ਲੈ ਕੇ ਵੀ ਗਏ ਐਂਬੂਲੈਂਸ 'ਚ। ਸਾਡੀਆਂ ਦੋ ਐਂਬੂਲੈਂਸਾਂ ਵੀ ਆਈਆਂ। ਸਾਡੇ ਕੋਲੇ ਪ੍ਰੋਪਰ ਸਟ੍ਰੈਚਰ ਹੋ ਗਿਆ, ਵੀਲ ਚੇਅਰ ਹੋ ਗਈ।
ਬਾਈ ਜੀ, ਅੰਦਰ ਜੇ ਕੋਈ ਲੇਡੀ ਪ੍ਰੈਗਨੈਂਟ ਹੈ, ਤੁਸੀਂ ਜਾ ਕੇ ਉੱਥੇ ਕੋਈ ਡਿਲੀਵਰੀ ਕਰਨੀ ਪੈ ਜੇ, ਬਹੁਤ ਮੁਸ਼ਕਲ ਹੈ ਇਹ ਜਿਹੜਾ ਇਸ ਤਰ੍ਹਾਂ ਦੀ ਸਥਿਤੀ ਵੀ ਦੇਖਣੀ ਪੈ ਰਹੀ ਹੈ। ਬੀਬੀਆਂ ਔਰਤਾਂ ਨੇ ਜਿਹੜੀਆਂ, ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਤਾਂ ਫਿਰ ਉਹਦੇ ਲਈ ਕੀ ਤੁਹਾਡੇ ਕੋਲ ਤਿਆਰੀ ਹੈਗੀ ਹੈ?
ਸਰ, ਤਿਆਰੀ ਇਸ ਤਰ੍ਹਾਂ, ਸਾਡੇ ਕੋਲੇ ਸਾਰਾ ਜਿਹੜਾ ਮੇਲ ਸਟਾਫ ਹੈ, ਲੇਡੀ ਸਟਾਫ ਨਹੀਂ ਹੈਗਾ। ਤੇ ਦੂਸਰੀ ਜੇ ਸਾਨੂੰ ਉੱਧਰ ਜਾਣਾ ਫਿਲਹਾਲ ਅਲਾਉਡ ਨਹੀਂ ਕੀਤਾ ਹਲੇ। ਹਾਂਜੀ, ਤੇ ਬਾਕੀ NDRF ਦੇ ਨਾਲ ਅਸੀਂ ਜਾਂਦੇ ਹਾਂ, ਪਿੰਡਾਂ ਵਿੱਚ ਵੀ ਦਵਾਈਆਂ ਅਸੀਂ ਮੈਡੀਸਨ ਵੰਡ ਕੇ ਆਏ ਹਾਂ।
ਅੱਛਾ, ਤੁਹਾਡੇ ਕੋਲ ਬਸ ਬੇਸਿਕਲੀ ਤੁਸੀਂ ਮਤਲਬ ਜਿਹੜੀ ਕਹਿੰਦੇ ਫਸਟ ਏਡ ਦਿੰਦੇ ਹੋ?
ਹਾਂਜੀ।
ਜੀ ਜੀ, ਬਹੁਤ ਧੰਨਵਾਦ ਜੀ। ਤਾਂ ਇਹ ਨੌਜਵਾਨ ਬਠਿੰਡੇ ਤੋਂ ਜਿਹੜੀ ਸੇਵਾ ਕਰ ਰਹੇ ਨੇ, ਸਿਵਲ ਡਿਫੈਂਸ ਸੁਸਾਇਟੀ ਹੈ ਜਿਹੜੀ, ਤਾਂ ਇਹ ਲੋਕਾਂ ਦੇ ਹਾਲਾਤ ਨੇ ਜੀ। ਇੱਧਰ ਸਾਈਡ ਦੇਖੋਗੇ ਤਾਂ ਦਰਿਆ ਹੀ ਪੂਰਾ ਰੂਪ ਆ ਜਿਹੜਾ ਧਾਰਿਆ ਹੋਇਆ ਹੈ। ਇਹ ਜਿਹੜਾ ਪੁਲ ਹੈ ਬਿਲਕੁਲ ਵਗ ਚੁੱਕਿਆ ਹੈ। ਤੁਹਾਡਾ ਪਿੰਡ ਵੀ ਅੱਗੇ ਪੈ ਜਾਂਦਾ ਜੀ?
ਹਾਂ, ਸਾਡਾ ਅੱਗੇ ਰਾਮ ਸਿੰਘ ਭੈਣੀ ਜੀ।
ਠੀਕ ਹੈ ਜੀ।
ਰਾਮ ਸਿੰਘ ਭੈਣੀ। ਜਾ ਨਹੀਂ ਪਾ ਰਹੇ ਤੁਸੀਂ?
ਹਾਂ, ਹੁਣ ਜਾਣਾ ਪਰ ਵਿੱਚੋਂ ਪੈਦਲ ਜਾਣਾ ਪਾਣੀ 'ਚ।
ਵਿੱਚੋਂ ਪੈਦਲ ਜਾਣਾ ਪੈਂਦਾ।
ਪਾਣੀ 'ਚ ਹੀ?
ਹਾਂ, ਪੈਦਲ ਜਾਣਾ। ਹਾਂ, ਪਾਣੀ ਚੋਂ।
ਹਾਂਜੀ, ਪਾਣੀ 'ਚ। ਉਹ ਪੱਤਰਕਾਰ ਗਏ ਨੇ ਆਪਣੇ, ਪਾਣੀ ਥਾਂ ਟੱਪ ਕੇ ਗਏ ਨੇ।
ਹਾਂਜੀ, ਪੱਤਰਕਾਰਾਂ ਨੂੰ ਵੀ ਸਾਰਿਆਂ ਨੂੰ ਪਾਣੀ 'ਚੋਂ ਹੀ ਲੰਘੋ ਤੁਸੀਂ।
ਪਾਣੀ ਸਭ ਤੋਂ ਪਾਣੀ ਸਾਰਾ ਜੀ, ਪਾਣੀ ਸਾਰਾ ਡੁੱਬ ਗਿਆ ਜੀ ਇਲਾਕਾ ਸਾਰਾ। ਮੈਂ ਪ੍ਰਧਾਨ ਹਾਂ ਕਿਸਾਨ ਯੂਨੀਅਨ ਲੱਖੋਵਾਲ ਪਾਰਟੀ ਦਾ, ਐਕਸ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਜ਼ਿਲ੍ਹਾ।
ਹਾਂਜੀ, ਪਰ ਇਹ ਤਾਂ ਫਿਰ ਬੜਾ ਵੱਡਾ ਰਿਸਕ ਹੈ ਜੀ, ਵੀ ਕਿਸ਼ਤੀ ਨਹੀਂ ਕੁਛ ਨਹੀਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕਿ ਨਹੀਂ, ਕਿਸ਼ਤੀਆਂ ਹੈਗੀਆਂ ਨੇ, ਕਿਸ਼ਤਾਂ ਪਰ ਸਰਕਾਰ ਨੇ ਕੱਟ ਦਿੱਤੀਆਂ ਨੇ। ਵੋਟ ਲੋਕਾਂ ਨੇ ਬਹੁਤ ਦਿੱਤੇ ਸਾਨੂੰ, ਦੂਜੇ ਲੋਕਾਂ ਦੀ ਸਹਿਯੋਗ ਹੈ ਸਾਰਾ।
ਲੋਕ ਸਮਾਜ ਸੇਵੀ ਸੰਸਥਾਵਾਂ,
ਹਾਂ, ਬਾਬਾ ਬੜੂ ਸਾਹਿਬ ਵਾਲੇ ਜਾਂ ਸਮਾਜ ਸੇਵੀ ਸੰਸਥਾ ਵਾਲੇ ਸਾਰੇ। ਬਾਕੀ ਅੱਗੇ ਨਹੀਂ ਗਿਆ ਜੀ ਅਸੀਂ, ਮੈਂ ਤਾਂ ਨਹੀਂ ਗਿਆ,
ਤੁਸੀਂ ਅੱਗੇ ਜਾ ਕੇ ਦੇਖਿਆ ਨਾ ਹਾਲਾਤ?
ਅੱਗੇ ਕਾਫੀ ਹਾਲਾਤ
ਇਹ ਗਏ ਨੇ, ਕਾਫੀ ਹਾਲਾਤ ਮਾੜੇ ਸਾਡੇ
ਕਿਉਂਕਿ ਜੀ ਮੈਂ ਜਿੰਨਾ ਚਿਰ ਨਹੀਂ ਗਿਆ ਮੈਂ ਤਾਂ ਟਿੱਪਣੀ ਕਰ ਨਹੀਂ ਸਕਦਾ, ਤੁਸੀਂ ਇਹਨਾਂ ਪਿੰਡਾਂ ਦੇ ਹੋ।
ਨਹੀਂ, ਅੱਗੇ ਕਾਫੀ ਇੰਨਾ ਇੰਨਾ ਮਕਾਨਾਂ 'ਚ ਪਾਣੀ ਹੈਗਾ।
ਮਕਾਨਾਂ ਦੇ ਵਿੱਚ
ਬੰਦਾ ਵੀ ਡੁੱਬਣ ਦਾ ਖਤਰਾ, ਬੱਚਿਆਂ ਦੇ ਵੀ ਡੁੱਬਣ ਦਾ ਖਤਰਾ,
ਹਾਂ, ਬੰਦਾ ਡੁੱਬਣ ਦਾ ਮਕਾਨਾਂ ਦੇ ਵਿੱਚ ਟਾਹਣੀਆਂ ਤਾਂ ਕਾਫੀ ਟਾਹਣੀ ਤਾਂ ਸਭ ਕਾਫੀ ਵੱਡ ਡੂੰਘਾ ਹੈਗਾ ਟਾਹਣੀਆਂ ਤੇ ਤਾਂ ਬੰਦੇ ਦੇ ਸਿਰ ਜਿੰਨਾ ਉੱਚਾ ਪਾਣੀ ਟਾਹਣੀ ਤਾਂ।
5 ਫੁੱਟ, 4.5 ਤੋਂ 5 ਫੁੱਟ ਤੱਕ ਪਾਣੀ ਹੈਗਾ ਜੀ।
ਤੇ ਫਿਰ ਮਤਲਬ ਰੱਬ ਭਰੋਸੇ ਹੈ ਜੀ ਤੁਹਾਡੀ ਜ਼ਿੰਦਗੀ,
ਰੱਬ
ਹਾਂ, ਰੱਬ ਭਰੋਸੇ ਸਾਡੀ ਤਾਂ।
ਤੇ ਮਦਦ
ਮਦਦ ਸਰਕਾਰ ਉਹ ਜਿੰਨੀ ਕੋ ਕਰਦੀ ਵੀ ਬਸ।
ਸਰਕਾਰ ਤਾਂ ਕਰ ਨਹੀਂ ਨਾ ਰਹੀ, ਸਰਕਾਰ ਤਾਂ ਬਿਲਕੁਲ ਨਹੀਂ।
ਹਾਂ, ਬਸ ਪ੍ਰਾਈਵੇਟ ਕੀਤੀ ਜਾਂਦੀ ਮਦਦ ਤਾਂ ਸਰਕਾਰ ਨਹੀਂ ਕਰ ਰਹੀ।
ਸਮਾਜ ਸੇਵੀ ਸੰਸਥਾਵਾਂ।
ਹਾਂ ਸਰ।
ਜਿੰਨੇ ਸਮਾਜ ਸੇਵੀ ਸੰਸਥਾ
ਬਾਈ ਜੀ, ਇੱਕ ਕੁਛ ਟਰਾਲੀਆਂ ਰਾਸ਼ਨ ਦੀਆਂ ਪਿੱਛੇ ਮੁੜ ਗਈਆਂ ਕਿ ਪਿੱਛੇ ਉਹਨਾਂ ਨੂੰ ਦਿੱਕਤ ਆਈ ਅੱਗੇ ਲੈ ਕੇ ਜਾਣ 'ਚ। ਇਹ ਵੀ ਤੁਸੀਂ ਅਪੀਲ ਕਰੋ ਲੋਕਾਂ ਨੂੰ, ਆਸ-ਪਾਸ ਦਿਆਂ ਨੂੰ, ਕਿ ਮਤਲਬ ਉਹ ਨਿਰਾਸ਼ ਹੋ ਕੇ ਨਾ ਜਾਣ, ਕਿਉਂਕਿ ਉਹ ਤਾਂ ਬਹੁਤ ਦੂਰੋਂ ਬਠਿੰਡੇ ਤੱਕ, ਫਰੀਦਕੋਟ ਤੱਕ ਤੋਂ ਰਾਸ਼ਨ ਲੈ ਕੇ ਆ ਰਹੇ ਤੁਹਾਡੇ ਲਈ।
ਹਾਂ ਹਾਂ ਹਾਂ, ਉਸ ਵੇਲੇ ਸਰਕਾਰ ਨੇ ਜੋ ਰਾਸ਼ਨ ਭੇਜਿਆ ਸਵੇਰੇ ਸਰਕਾਰ ਨੇ, ਦੂਜਾ ਜਿਹੜਾ ਪੱਕਾ ਰਾਸ਼ਨ ਸੀ ਸਰਕਾਰ ਨੇ ਭੇਜ ਵਾਪਸ ਕਰਾਇਆ ਸੀ।
ਬਾਈ ਜੀ, ਉਹ ਜਿਹੜੇ ਰਾਸ਼ਨ ਲੈ ਕੇ ਜਿਹੜੇ
ਹਾਂ ਹਾਂ ਤੇ
ਸੰਸਥਾ ਵਾਲੇ ਲੈ ਕੇ ਆਉਂਦੇ ਨੇ ਰਾਸ਼ਨ, ਤੇ ਜਿਹੜੀ ਸਰਕਾਰ ਹੈ ਉਹ ਕਹਿੰਦੀ ਵੀ ਤੁਸੀਂ ਉੱਥੇ ਲਿਆਓ, ਉੱਥੋਂ ਡੀਸੀ ਦਫ਼ਤਰ ਤੋਂ ਅਸੀਂ ਭੇਜਾਂਗੇ।
ਅਸੀਂ ਭੇਜਿਆ।
ਤਾਂ ਲੋਕ ਨਾਰਾਜ਼ ਹੋ ਕੇ ਚਲੇ ਗਏ ਨੇ ਵੀ ਉਹ ਡੀਸੀ ਦਫ਼ਤਰ ਕਿਉਂ ਭੇਜਣਗੇ ਜੇ ਸਰਕਾਰ ਨੇ ਜੇ ਸੰਸਥਾ ਨੇ ਭੇਜਿਆ ਤਾਂ ਸੰਸਥਾ ਆਪ ਹੁਣ ਅੱਗੇ ਚਾਰਾ ਲੈ ਕੇ ਦੋ ਤਿੰਨ ਟਰਾਲੀਆਂ ਗਈਆਂ ਨੇ, ਲੰਗਰ ਲੈ ਕੇ ਗਏ ਨੇ।
ਸਾਡੀਆਂ ਬਾਈ ਪੰਜ ਟਰਾਲੀਆਂ ਉੱਥੇ ਮਗਰੀ ਰੋਕ ਲਈਆਂ ਯਾਰ,
ਹਾਂਜੀ,
ਤੁਹਾਡੀਆਂ?
ਪੰਜ ਟਰਾਲੀਆਂ ਉੱਥੇ ਮਗਰੀ ਰੋਕ ਲਈਆਂ
ਹਾਂ, ਉਹ ਉੱਥੇ ਨਹੀਂ, ਅੱਗੇ ਦੋ ਗਈਆਂ।
ਪਿੱਛੇ ਰੋਕ ਲਓ ਉੱਥੇ ਸਵੇਰੇ।
ਰਾਸ਼ਨ ਵਾਲੀਆਂ ਸਾਰੀਆਂ।
ਹਾਂਜੀ, ਉਹ ਇਹੀ ਕਹੀ ਜਾਂਦਾ ਨਾ ਮੈਂ, ਉਹ ਇਹੀ ਗੱਲ ਕਹੀ ਜਾਂਦਾ ਨਾ, ਡੀਸੀ ਸਾਹਿਬ ਨੇ ਕਿਹਾ ਵੀ ਮੈਂ ਉੱਥੋਂ ਘੱਲੋ, ਉੱਥੋਂ ਘੱਲਾਂਗੇ ਅਸੀਂ।
ਹਾਂ, ਸਾਰਾ ਕੁਝ ਹੀ ਆ ਉਹਦੇ ਵਿੱਚ, ਰਾਸ਼ਨ ਵੀ ਆ, ਅਚਾਰ ਵੀ ਆ ਉਹਦੇ ਵਿੱਚ। ਫੇਰ ਉਹ ਗੱਲ ਤਾਂ ਉਹੀ ਆ ਨਾ ਵੀ ਜਿੱਥੇ ਹੁਣ ਉਹ ਫਸਿਆ ਹੋਇਆ ਉਹਨਾਂ ਨੂੰ ਤਾਂ ਤੱਕ ਤਾਂ ਪਹੁੰਚਾਓ।
ਉਹ ਡੀਸੀ ਕੌਣ ਹੁੰਦੀ ਘੱਲਣ ਵਾਲੀ? ਗੱਲ ਤਾਂ ਇਹ ਹੈ ਨਾ, ਹਾਂ, ਜਿਹੜੇ ਬਾਹਰ ਨੇ ਸਾਨੂੰ ਪਤਾ ਵੀ ਜਿੱਥੇ ਫਸੇ ਨੇ ਲੋਕ, ਜਿਨ੍ਹਾਂ ਦੀ ਇਹ ਸੇਵਾ ਕਰਨੀ, ਉਹ ਤਾਂ ਸਾਨੂੰ ਪਤਾ ਹੈ।
ਹਾਂ ਹਾਂ
ਅਸੀਂ ਰਾਤ ਦੇ 3 ਵਜੇ ਦੇ ਤੁਰੇ ਆ ਪੂਰੇ
ਹਾਂ।
ਹਾਂਜੀ, ਹਾਂ,
ਹਾਂਜੀ,
3 ਵਜੇ ਦੇ ਰਾਏਕੋਟ ਦੇ ਕੋਲੋਂ ਆਏ ਆ।
12 ਘੰਟੇ ਹੋ ਗਏ ਸਾਨੂੰ ਪੂਰਾ ਸਫ਼ਰ ਕਰਦਿਆਂ ਨੂੰ ਟੋਟਲ। ਹੁਣ ਆ ਕੇ ਪਹੁੰਚੇ ਆ। ਹੁਣ ਇਹ ਕਹਿੰਦੇ ਇੱਥੇ ਟਰਾਲੀਆਂ ਲੈਣੀਆਂ ਨਹੀਂ ਹੈਗੀਆਂ। ਆਟੇ ਦੀ ਅਸੀਂ ਭਰੀ ਫਿਰਦੇ ਆ, ਤੂੜੀ ਆ ਸਾਡੇ ਕੋਲ, ਪੱਠੇ ਨੇ, ਹਰਾ ਚਾਰਾ ਲੈ ਕੇ ਆਏ ਆ, ਪਾਣੀ ਲੈ ਕੇ ਆਏ ਆ, ਬਿਸਕੁਟ ਲੈ ਕੇ ਆਏ ਆ, ਜਿਹੜਾ ਵੀ ਲੋੜ ਆ। ਇੱਥੋਂ ਪਾਈ ਸੀਗੀ ਬਕਾਇਦਾ ਵੀਡੀਓ ਬਈ ਹਰਾ ਚਾਰਾ ਕੁਤਰ ਕੇ ਲਿਆਓ, ਅਸੀਂ ਕੁਤਰ ਕੇ ਵੀ ਲਿਆਇਆ ਮੱਕੀ ਦਾ। ਇਹ ਨਹੀਂ ਗੱਲ ਹੈਗੀ। ਤੇ ਹੁਣ ਦੇਖ ਲਓ 12 ਘੰਟੇ ਜਾ ਕੇ ਖੜੇ ਆ, ਹੁਣ ਇਹ ਕਹਿੰਦੇ ਵੀ ਗਾਹਾਂ ਰਾਸ਼ਨ ਆ ਨਹੀਂ ਸਕਦਾ, ਤੁਹਾਡਾ ਜਾਣਾ ਨਹੀਂ ਹੈਗਾ ਉੱਥੇ। ਸਾਡੀ ਇਸ ਗੱਲ ਤੇ ਬਹੁਤ ਬਹਿਸ ਹੁੰਦੀ ਆ ਵੀ ਘੱਟੋ ਘੱਟ ਸਾਡਾ ਤੋਰੋ ਤਾਂ ਸਹੀ, ਵੰਡਿਆ ਤਾਂ ਜਾਵੇ ਕਿਸੇ ਤਰੀਕੇ ਨਾਲ।
ਅਸੀਂ ਜਾ ਕੇ ਆਪ ਦਈਏ ਰਾਸ਼ਨ।
ਗੱਲ ਅਸੀਂ ਇਹ ਚਾਹੁੰਦੇ ਆ ਵੀ ਵੰਡਿਆ ਜਾਵੇ, ਇਹ ਨਾ ਹੋਵੇ ਵੀ ਇੱਥੇ ਲਾ ਕੇ ਖਲਵਾਟ ਹੋ ਜੇ।
ਇਹ ਜੀ ਪਿੱਛੇ ਲੈ ਜਾਂਦੇ ਆ, ਪਿੱਛੇ ਲੈ ਜਾਂਦੇ ਆ।
ਇਹ ਵੀ ਹੋਇਆ।
ਹਾਂ, ਕਿਉਂਕਿ ਜੇ ਇੱਥੇ ਤੁਸੀਂ ਤਾਰਿਆ ਸੁੱਕਾ ਰਾਸ਼ਨ ਜਾਂ ਕੋਈ ਮੀਂਹ ਪੈ ਗਿਆ ਤਾਂ ਭਿੱਜ ਕੇ ਖਰਾਬ ਹੋ ਜਾਣਾ।
ਹਾਂ, ਅੱਗੇ ਅੱਗੇ ਵੀ ਖਲਵਾਟ ਬਹੁਤ ਹੋਇਆ, ਵਿੱਚ ਚੱਲਿਆ ਸੋਸ਼ਲ ਮੀਡੀਆ ਤੇ ਪੂਰਾ ਬਈ ਸਮਾਨ ਲਾ ਕੇ ਚੱਕੇ ਉਹਨਾਂ ਨੇ ਜੀ ਵੇਚਤਾ, ਐਂ ਕਰਤਾ। ਇਹ ਵੀ ਗੱਲ ਦਾ ਕਾਫੀ ਰੌਲਾ ਪਿਆ। ਹਰ ਇੱਕ ਬੰਦਾ ਇਹ ਚਾਹੁੰਦਾ ਵੀ ਜਿਹੜਾ ਵੀ ਪੈਸਾ ਖਰਚ ਕੇ ਕੋਈ ਚੀਜ਼ ਲੈ ਕੇ ਆਇਆ, ਹਰ ਇੱਕ ਦੇ ਵਧੀਆ ਤਰੀਕੇ ਨਾਲ ਘਰੇ ਜਾਣੀ ਚਾਹੀਦੀ ਹੈ। ਬਸ ਇਹੀ ਆ, ਇਹ ਨਾ ਹੋਵੇ ਵੀ ਇਹ ਵਪਾਰ ਧੰਦਾ ਬਣ ਜੇ, ਬਸ ਇਹੀ ਗੱਲ ਦਾ, ਹੋਰ ਕੋਈ ਘਾਟ ਨਹੀਂ ਕਿਸੇ ਗੱਲ ਦੀ।
ਜਾਵੇ ਉਹਨਾਂ ਕੋਲ ਹੀ, ਜਾਵੇ ਉਹਨਾਂ ਕੋਲ ਜਿਹੜੇ ਪਾਰ ਬੈਠੇ ਆ।
ਬਹੁਤ ਰਾਸ਼ਨ ਵੀ ਆਜੂ ਹਰ ਇੱਕ ਗੱਲ।
ਹੁਣ ਕਿਸ਼ਤੀਆਂ ਵੀ ਹੈ ਨਹੀਂ ਇੱਥੇ ਪੱਠੇ ਲਿਜਾਣ ਨੂੰ ਅੱਗੇ ਡੰਗਰਾਂ ਵਾਸਤੇ, ਉਹ ਵੀ ਤਾਂ
ਉਹੀ ਤਾਂ ਗੱਲ ਆ ਬਾਈ।
ਨਹੀਂ ਵੀਰੇ,
ਖੜੇ ਆ ਜੀ,
ਨੁਕਸਾਨ ਹੈ।
ਚਾਹੀਦੀ ਉਹ ਵੀਰ ਜੀ, ਗੱਲ ਇਸ ਤਰ੍ਹਾਂ ਹੈ, ਜੋ ਵੀ ਮਤਲਬ ਕਿ ਮਦਦ ਆ ਰਹੀ ਹੈ ਸੰਸਥਾ ਵੱਲੋਂ, ਸਮਾਜ ਸੇਵੀਆਂ ਵੱਲੋਂ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ।
ਲਾਉਣ ਕੰਨੀਓ ਖੜੇ ਆ ਇਸ ਗੱਲ ਪਿੱਛੇ।
ਜੋ ਵੀ ਕੋਈ ਚੀਜ਼ ਆਉਂਦੀ ਹੈ, ਮਤਲਬ ਰਾਸ਼ਨ ਆਉਂਦਾ ਜਾਂ ਪੱਠੇ ਆਉਂਦੇ ਆ, ਕੁਝ ਵੀ ਆਉਂਦਾ ਹੈ, ਉਹ ਜਿਹੜੇ ਹੜ੍ਹ ਪੀੜਤ ਵਾਕਿਆ ਹੀ ਦਰਿਆ ਤੋਂ ਪਾਰ ਬੈਠੇ, ਘਰਾਂ ਦੇ ਵਿੱਚ ਬੈਠੇ ਵਿਚਾਰੇ, ਕੋਠਿਆਂ ਤੇ ਡੇਰਾ ਲਾਈ ਬੈਠੇ ਨੇ, ਉਹਨਾਂ ਕੋਲ ਪਹੁੰਚਣੀ ਚਾਹੀਦੀ ਚੀਜ਼।
ਪਹੁੰਚਣੀ ਚਾਹੀਦੀ ਹੈ।
ਕਿਉਂਕਿ ਪਹਿਲੀ ਵਾਰੀ ਹੋਇਆ ਕਿ ਮਾਲਵਾ ਬੈਲਟ ਹੈ ਜਿਹੜੀ ਫਾਜ਼ਿਲਕਾ ਨੂੰ ਵੀ ਬਰਾਬਰ ਰੱਖ ਰਹੀ ਹੈ ਤੇ ਦੂਜੇ ਪੰਜਾਬ
ਹਾਂ, ਮੈਂ ਵੀਰ ਜੀ ਹੁਣ ਹੀ ਆਇਆ ਸੀਗਾ, ਰਸਤੇ 'ਚ ਵੇਖਿਆ ਵੀ ਚਾਰ ਵਾਲੀਆਂ ਗੱਡੀਆਂ ਆਈਆਂ ਸੀ, ਜੋ ਪਿੱਛੇ ਲੋਕ ਢਾਣੀਆਂ ਤੇ ਬੈਠੇ, ਜਿਵੇਂ ਹਸਤਾ ਕਲਾਂ ਲਾ ਲਓ ਜਾਂ ਕਾਂਵਾਂ ਵਾਲੀ ਪੱਤੋਂ ਤੋਂ ਪਿੱਛੇ ਲਾ ਲਓ, ਉਹ ਢਾਣੀਆਂ ਵਾਲੇ ਰਾਸ਼ਨ ਲੈ ਕੇ ਜਾ ਰਹੇ ਆ।
ਹਾਂ, ਇਹ ਬਹੁਤ ਦਿੱਕਤ
ਜਿਹੜੇ ਸੁੱਕੀ ਥਾਂ ਤੇ ਬੈਠੇ,
ਜਿਹੜੇ ਸੁੱਕੀ ਥਾਂ ਤੇ, ਹਾਂ,
ਵਾਲੀ ਗੱਲ ਹੈ ਜੀ, ਇਹ ਵੀ ਇੱਕ ਪਰੇਸ਼ਾਨੀ ਹੋਈ ਹੈ ਜੀ।
ਜਿਹੜੇ ਸੁੱਕੀ ਥਾਂ ਤੇ
ਤੇ ਜਿਹੜੇ ਵਿਚਾਰੇ ਵਿੱਚ ਬੈਠੇ ਆ, ਜਿਵੇਂ ਝੰਗੜ ਪੈਣੀ ਹੋ ਗਈ, ਰਾਮ ਸਿੰਘ, ਦੋਨਾ ਨਾਨਕਾ, ਇਹਨਾਂ ਕੋਲ ਜੀ ਬੇੜੀ ਦਾ ਪ੍ਰਬੰਧ ਚਾਹੀਦਾ, ਵੱਡਾ ਵੱਡਾ ਬੇੜਾ ਚਾਹੀਦਾ ਹੈ। ਜੋ ਘਰ 'ਚ ਬੈਠੇ ਡੰਗਰ ਬੰਨੀ ਬੈਠੇ ਆ, ਪਾਣੀ 'ਚ ਖੜੇ ਏਡੇ ਏਡੇ 'ਚ, ਉਹਨਾਂ ਨੂੰ ਚਾਰ ਜਾਂ ਪੱਠੇ ਉੱਥੇ ਪਹੁੰਚਣੇ ਚਾਹੀਦੇ ਆ।
ਬਾਈ ਤੁਸੀਂ ਇਹ ਫਿਰ ਲੋਕਾਂ ਨੂੰ ਕੀ ਕਹੋਗੇ ਯਾਰ?
ਪਹੁੰਚਣੇ ਚਾਹੀਦੇ ਆ।
ਤੁਸੀਂ ਬਾਰਡਰ ਵਾਲੇ ਸਾਰੇ, ਤੁਹਾਨੂੰ ਇਹ ਦੇਖਣਾ ਪੈਣਾ ਕਿ ਜਿਹੜੇ ਸੁੱਕੇ ਥਾਂ ਤੇ ਬੈਠੇ ਉਹ ਨਾ ਰਾਸ਼ਨ ਲੈਣ ਨਾ ਸਟੋਰ ਕਰਨ, ਜਿਹੜੇ ਤਾਂ ਮਜਬੂਰ ਆ।
ਭਾਈ ਜੀ ਕਿਸੇ ਨੂੰ ਕਹਿ ਨਹੀਂ ਸਕਦੇ ਅਸੀਂ,
ਹੁਣ ਨਵੇਂ ਬੰਦੇ ਨੂੰ ਪਤਾ ਹੀ ਨਹੀਂ।
ਵੀਰ ਜੀ, ਜਿਹੜੇ ਤਾਂ ਪਾਣੀ ਵਾਲੇ ਆ, ਜਿਹੜੇ ਪਾਣੀ ਦੇ ਵਿੱਚ ਬੈਠੇ ਆ, ਉਹ ਰਾਸ਼ਨ ਆਦਾ ਕਿੱਥੇ ਸੇਵ ਨਹੀਂ ਰੱਖ ਸਕਦੇ।
ਨਵੇਂ ਬੰਦਿਆਂ ਨੂੰ ਕੀ ਪਤਾ ਜੀ।
ਹੁਣ ਜਿਹੜੇ ਸੁੱਕੇ ਵਾਲੇ ਉਹ ਤਾਂ ਸੇਵ ਕੀਤੀ ਜਾਂਦੇ, ਚਲੋ ਜੀ ਰੱਖ ਲਓ ਕੋਈ ਨਹੀਂ, ਪਰ ਗਲਤ ਆ ਨਾ,
ਹਾਂ ਜੀ,
ਗਲਤ ਹੈ ਜੀ।
ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ ਜਿਹੜਾ ਹੜ੍ਹ ਪੀੜਤ ਆ।
ਤੁਹਾਡਾ ਵੀ ਧੰਨਵਾਦ ਕਰਦੇ ਅਸੀਂ
ਨਵੇਂ ਬੰਦਿਆਂ ਨੂੰ ਵੀਰੇ ਪਤਾ ਹੀ
ਸਰਕਾਰ ਦੀ
ਨਿਰਪੱਖ ਟੀਵੀ ਦਾ।
ਨਹੀਂ।
ਪੂਰੀ ਯਾਰ ਬੇੜੀਆਂ ਦੀ ਬਹੁਤ ਵੱਡੀ ਘਾਟ,
ਸਰਕਾਰ।
ਬਹੁਤ ਵੱਡੀ ਗੱਲ,
ਬਹੁਤ ਵੱਡੀ ਘਾਟ ਆ। ਵੱਧ ਤੋਂ ਵੱਧ ਇੱਥੇ ਬੇੜੀਆਂ ਹੁਣ, ਰਾਸ਼ਨ ਤਾਂ ਇੰਨਾ ਆ ਰਿਹਾ ਵੀ ਸਾਂਭ ਨਹੀਂ ਹੋਣਾ,
ਸਾਂਭ ਨਹੀਂ ਹੋਣਾ।
ਉਹ ਦਿਖਾ ਦਿੰਨੇ ਆ ਜੀ ਇੱਕ ਵਾਰ, ਦੇਖੋ ਦੇਖੋ ਦੇਖੋ, ਉਹ ਚਾਰਾ, ਹਰਾ ਚਾਰਾ ਜਾ ਰਿਹਾ ਇੱਥੋਂ ਔਰ ਉਹਦੇ ਸਹਾਰੇ ਜਾ ਰਿਹਾ ਟਿਊਬ ਦੇ, ਥੋੜਾ ਕਰਾ ਕਰਕੇ ਦਿਖਾਇਓ।
ਇੰਨਾ ਰਾਸ਼ਨ ਆਜੂ, ਕੋਈ ਦਾਨ ਕਰਨ ਦੀ ਕੋਈ ਘਾਟ ਨਹੀਂ।
ਔਰ ਟਿਊਬ ਦੇ ਸਹਾਰੇ ਜਿਹੜਾ ਹਰਾ ਚਾਰਾ ਉਹ ਜਾ ਰਿਹਾ ਅਗਲੇ ਪਿੰਡਾਂ ਦੇ ਵਿੱਚ। ਕੋਈ ਜਿਹੜਾ ਸਹੂਲਤ ਨਹੀਂ ਹੈਗੀ, ਲੋਕਾਂ ਨੂੰ ਦਿੱਕਤ ਹੈ। ਔਰ ਇਹ ਸਾਹਮਣੇ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਦਿਖ ਰਹੀਆਂ ਨੇ, ਉਹ ਦੇਖ ਰਿਹਾ ਕਿ ਇਹਨਾਂ ਵੀਰਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਐਨਡੀਆਰਐਫ ਚਾਰਾ ਤਾਂ ਉਹ ਲੈ ਕੇ ਨਹੀਂ ਜਾਂਦੇ, ਸਿਰਫ ਬੰਦਿਆਂ ਨੂੰ ਲੈ ਕੇ ਜਾਂਦੇ ਹੈਗੇ।
ਲਿਜਾਂਦੀ ਨਹੀਂ ਦਿੰਦੇ ਵੀਰੇ, ਚਾਰਾ ਤਾਂ ਲਿਜਾਣ ਹੀ ਦਿੰਦੇ ਉਹ ਜਮਾ।
ਉਹ ਤਾਂ ਉੱਥੇ ਹੀ ਖੜਾ ਲਿਆ, ਉੱਥੇ ਮਗਰੀ ਖੜ ਗਈਆਂ ਪੰਜੇ ਦੀਆਂ ਪੰਜੇ ਟਰਾਲੀਆਂ।
ਤਾਂ ਇਹ ਸਾਰੀਆਂ ਟਿਊਬਾਂ ਹੀ ਬਸ ਚਾਰੇ ਦਾ ਸਹਾਰਾ ਬਣੀਆਂ ਹੋਈਆਂ। ਉਧਰ ਵੀ ਇੱਕ
ਕੋਈ ਵੱਡੀ ਬੇੜੀ ਚਾਹੀਦੀ ਹੈ ਯਾਰ ਵੀਰੇ ਚਾਰੇ, ਹਰੇ ਚਾਰੇ ਵਾਸਤੇ ਕੋਈ ਵੱਡੀ ਵਧੀਆ ਵੱਡਾ ਪ੍ਰਬੰਧ ਚਾਹੀਦਾ, ਫੇਰ ਜਾਊਗਾ ਇਹ। ਹੁਣ ਟੂਬਾਂ ਦੇ ਕਿੱਥੇ ਪਾਣੀ ਚਲਿਆ ਜਾਊ ਹਰਾ ਚਾਰਾ ਯਾਰ ਇਹਨਾਂ?
ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਨਿਰਪੱਖ ਟੀਵੀ ਦਾ।
ਹਾਂ, ਹੁਣ ਨਵੇਂ ਬੰਦੇ ਨੂੰ ਪਤਾ ਨਹੀਂ ਵੀਰੇ, ਉਹ ਮਗਰੀ ਲਾਹਾਈ ਜਾਂਦੇ, ਕੀ ਫਾਇਦਾ ਵਾ ਉਹ ਚੀਜ਼ ਦਾ।
ਬਹੁਤ ਬਹੁਤ ਤੁਹਾਡਾ ਵੀ ਅਸੀਂ ਨਿਰਪੱਖ ਟੀਵੀ ਦਾ ਧੰਨਵਾਦ ਕਰਦੇ ਹਾਂ। ਤੁਸੀਂ ਬਹੁਤ ਦੂਰ ਤੋਂ ਆਏ ਜੇ, ਤੁਸੀਂ ਬਹੁਤ ਵਧੀਆ ਵਿਖਾ ਰਹੇ ਹੋ, ਕਿਉਂਕਿ ਜੇ ਤੁਸੀਂ ਗਰਾਊਂਡ ਲੈਵਲ ਤੋਂ ਸਾਡਾ ਹਾਲ ਵਿਖਾ ਰਹੇ ਹੋ, ਜਿਹੜੇ ਜ਼ਿਮੀਂਦਾਰ ਡੁੱਬੇ ਨੇ ਉਹਨਾਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬਹੁਤ ਦੂਰ ਤੋਂ ਆਏ ਹੋ ਤੇ ਨਿਰਪੱਖ ਟੀਵੀ ਅੱਗੇ ਵੀ ਅਸੀਂ ਵੇਖਦੇ ਰਹਿੰਦੇ ਹਾਂ, ਬਹੁਤ ਵਧੀਆ ਵਿਖਾ ਰਹੇ ਨੇ, ਬਹੁਤ ਵਧੀਆ ਚੈਨਲ ਹੈ। ਤੁਹਾਡਾ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਬਿਲਕੁਲ, ਸਾਡਾ ਤਾਂ ਮਕਸਦ ਇਹੀ ਹੈ ਜੀ ਕਿ ਅਸੀਂ ਲੋਕਾਂ ਦੇ ਜਿਹੜੇ ਸੱਚ ਹੈ, ਲੋਕਾਂ ਦੀ ਰਿਐਲਿਟੀ ਹੈ, ਗਰਾਊਂਡ ਰਿਐਲਿਟੀ, ਉਹਨੂੰ ਅੱਗੇ ਰੱਖੀਏ। ਤਾਂ ਇਹ ਟਿਊਬਾਂ ਜਿਹੜੀਆਂ ਨੇ ਇਹ ਸਹਾਰਾ ਬਣੀਆਂ ਹੋਈਆਂ ਨੇ, ਪਰ ਇੱਥੇ ਜਿਹੜਾ ਰਾਸ਼ਨ ਆ ਉਹਨੂੰ ਪਹੁੰਚਾਉਣ ਦੇ ਲਈ ਕੋਈ ਵੀ ਸਾਧਨ ਹੈ ਜਿਹੜਾ ਉਹ ਨਹੀਂ ਹੈਗਾ। ਔਰ ਇਹ ਹਾਲਾਤਾਂ ਦੀ ਜਿਹੜੀ ਗਵਾਹੀ ਭਰਦੀ ਹੈ, ਜਿਹੜੀ ਇਹ ਤਸਵੀਰ ਹੈ ਕਿ ਲੋਕ ਕਿੰਨੇ ਮਜਬੂਰ ਨੇ। ਇਹ ਤਸਵੀਰ ਦੇਖੋ, ਇੱਥੇ ਜਿਹੜਾ ਰਾਸ਼ਨ ਹੁਣ ਜਾਏਗਾ, ਸਾਹਮਣੇ ਇੱਕ ਤੁਹਾਨੂੰ ਟਿਊਬ ਨਜ਼ਰ ਆ ਰਹੀ ਹੈ ਤੇ ਟਿਊਬ ਦੇ ਉੱਪਰ ਰਾਸ਼ਨ ਹੈ ਜਿਹੜਾ ਉਹ ਲੋਡ ਕੀਤਾ ਜਾ ਰਿਹਾ, ਪਰ ਇਹ ਪਸ਼ੂਆਂ ਦਾ ਜਿਹੜਾ ਚਾਰਾ ਹੈ ਔਰ ਉਹ ਅੱਗੇ ਲੈ ਲੈ ਕੇ ਜਾ ਰਹੇ ਨੇ। ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਬਹੁਤ ਸਾਰੇ ਪਸ਼ੂ ਆ ਜਿਹੜੇ ਉਹ ਵੀ ਫਸੇ ਹੋਏ ਨੇ ਔਰ ਉਹਨਾਂ ਦੀ ਜਾਨ ਹੈ ਜਿਹੜੀ ਖਤਰੇ ਦੇ ਵਿੱਚ ਹੈ ਔਰ ਉਹਨਾਂ ਦੀ ਜਾਨ ਤੁਸੀਂ ਕਿਵੇਂ ਆਏ ਹੋ?
ਅਸੀਂ ਇੱਥੇ ਸਾਡਾ ਹੈਗਾ ਪਿੰਡ ਮਾਤਮ ਨਗਰ, ਜਿੱਥੇ ਹੈਗਾ 5-5 ਫੁੱਟ ਪਾਣੀ ਹੈਗਾ ਹਾਂਜੀ, ਤੇ ਆਹ ਸੜਕ ਪੂਰੀ ਟੁੱਟ ਗਈ ਆ, ਜਿਹੜੀ ਅਸੀਂ ਪੈਦਲ ਟੁਰ ਕੇ ਜਾਈਦਾ ਨਾ ਤੇ ਟੋਏ ਪੈ ਗਏ ਆ ਐਡੇ ਐਡੇ, ਉਹ ਤੋਂ ਟੁਰਾ ਹੀ ਨਹੀਂ ਜਾਂਦਾ।
ਤੁਹਾਡੇ ਪਿੰਡ 'ਚ?
ਤੇ ਸਾਡੀ ਇਹ ਸਰਕਾਰ ਅੱਗੇ ਬੇਨਤੀ ਹੈ, ਪੰਜਾਬ ਸਰਕਾਰ ਅੱਗੇ, ਵੀ ਇਹ ਸੜਕ ਉੱਚੀ ਕੀਤੀ ਜਾਵੇ, ਪੁਲ ਉੱਚੀ ਕੀਤੀ ਜਾਵੇ ਕਿ ਸਾਨੂੰ ਦਿੱਕਤ ਨਾ ਆਵੇ ਜਦੋਂ।
ਨਹੀਂ ਚਲੋ, ਇਹ ਤਾਂ ਬਾਅਦ ਦੀਆਂ ਗੱਲਾਂ, ਤੁਹਾਨੂੰ ਹੁਣ ਇਮੀਡੀਏਟ ਕੀ ਲੱਗਦਾ ਹੈ, ਮੌਕੇ ਦੇ ਹਾਲਾਤਾਂ ਮੁਤਾਬਕ ਕੀ ਸਹੂਲਤ, ਕੀ ਘਾਟ ਨਜ਼ਰ ਆ ਰਹੀ ਹੈ?
ਸਾਨੂੰ ਸਹੂਲਤ ਹੈਗੀ ਹੈ ਕਿ ਸਾਡੀ ਜਿਹੜੀ ਨੌਜਵਾਨ ਹੈਗਾ, ਪੜ੍ਹੀ ਲਿਖੀ ਵੀ ਕੌਮ ਹੈਗੀ ਆ, ਕੋਈ ਪਲੱਸ 2 ਕੀਤੀ ਵੀ ਹੈ, ਕੋਈ ਕਿਸੇ ਨੇ 10 ਕੀਤੀਆਂ ਵੀਆਂ ਨੇ, ਉਹਨਾਂ ਨੂੰ ਇੱਕ ਇੱਕ ਘਰ ਦਾ ਮੈਂਬਰ ਨੌਕਰੀ ਚਾਹੀਦੀ ਹੈ ਸਾਨੂੰ।
ਬਿਲਕੁਲ, ਡਿਜ਼ਾਸਟਰ ਹੋ ਗਿਆ ਜੀ। ਲੋਕ ਕਹਿ ਰਹੇ ਨੇ ਕਿ ਸਾਨੂੰ ਕੋਈ ਪੱਕੇ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਹੈ ਉਹ ਚਾਹੀਦਾ ਹੈ। ਤਾਂ ਇਹ ਬਾਰਡਰ ਦੇ ਹਾਲਾਤ ਨੇ, ਪੂਰਾ ਦਰਿਆ ਮੇਰੇ ਸੱਜੇ ਹੱਥ, ਪੂਰਾ ਦਰਿਆ, ਔਰ ਇਹ ਇੱਥੇ ਫਾਜ਼ਿਲਕਾ ਜ਼ਿਲ੍ਹਾ ਤੇ ਅੱਗੇ ਸਾਹੀਵਾਲ ਪਾਕਿਸਤਾਨ। ਇਹ ਪਾਣੀ ਦੋਵੇਂ ਪੰਜਾਬਾਂ ਨੂੰ ਜਿਹੜਾ ਪ੍ਰਭਾਵਿਤ ਕਰ ਰਿਹਾ, ਇੱਥੇ ਦੋਵੇਂ ਪੰਜਾਬਾਂ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਅੱਗੇ ਸਾਹੀਵਾਲ ਪਾਕਿਸਤਾਨ ਦਾ। ਤਾਂ ਇਹ ਕਿਸ਼ਤੀਆਂ ਦੀ ਮਦਦ ਦੇ ਨਾਲ ਲੋਕ ਇੱਥੇ ਜਿਹੜਾ ਅੱਗੇ ਜਾਂਦੇ ਨੇ, ਆਪਣਾ ਜਿਹੜਾ ਦਿਨ ਕਟੀ ਇਸ ਤਰ੍ਹਾਂ ਨਾਲ ਕਰ ਰਹੇ ਨੇ। ਹੋਰ ਕੀ ਹਾਲਾਤ ਨੇ, ਤੁਹਾਨੂੰ ਹੋਰ ਜਿਹੜਾ Nirpakh Post ਤੇ ਦਿਖਾਵਾਂਗੇ। ਫਾਜ਼ਿਲਕਾ ਦੀ ਗਰਾਊਂਡ ਰਿਐਲਿਟੀ ਜਿਹੜੀ ਤੁਹਾਡੀ ਨਜ਼ਰ ਕਰਾਂਗੇ ਔਰ ਜਿਹੜੀ ਜਾਣਕਾਰੀਆਂ ਜਿਹੜੀਆਂ ਸਹੀ ਜਿਹੜੀ ਲੋਕ ਸਾਨੂੰ ਦੇ ਰਹੇ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।